ਪਿੰਡ ਭਾਗਪੁਰ ਦੀ ਸਮੁੱਚੀ ਗ੍ਰਾਮ ਸਭਾ, ਸਰਪੰਚ ਅਤੇ ਗ੍ਰਾਮ ਪੰਚਾਇਤ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰਦੀ ਹੈ। ਸਮੁੱਚੀ ਗ੍ਰਾਮ ਸਭਾ ਆਪਣੇ ਪਿਤਾ ਪੁਰਖੀ ਜੱਦੀ ਉਪਜਾਊ ਖੇਤੀਬਾੜੀ ਅਤੇ ਮੁੱਖ ਕਿੱਤਾ ਰੁਜ਼ਗਾਰ ਵਾਲੀ ਜ਼ਮੀਨ ਨੂੰ ਲੈਂਡ ਪੂਲਿੰਗ ਵਿੱਚ ਨਹੀਂ ਜਾਣਾ ਚਾਹੁੰਦੇ। ਇਸ ਮਤਿਆਂ ਤੋਂ ਬਾਅਦ ਸਮੁੱਚੀ ਭਾਗਪੁਰ ਦੀ ਹੱਦਬੰਦੀ ਦੇ ਵਿੱਚ ਕੋਈ ਪੀਲਾ ਪੰਜਾ ਨਹੀਂ ਆ ਸਕੂਗਾ। ਇਸ ਸੰਬੰਧੀ ਸਰਕਾਰ ਨੇ ਕਿਸਾਨਾਂ ਨੂੰ ਚਾਹੇ ਪੰਜਾਹ ਹਜ਼ਾਰ, ਇੱਕ ਲੱਖ ਰੁਪਏ ਸਾਲਾਨਾ ਪ੍ਰਤੀ ਏਕੜ, ਇੱਕ ਏਕੜ ਬਦਲੇ ਹਜ਼ਾਰ ਗਜ ਰਿਹਾਇਸ਼ੀ ਅਤੇ ਦੋ ਸੌ ਗਜ ਕਮਰਸ਼ੀਅਲ ਪਲਾਟ ਦੇਣ ਦੀ ਘੋਸ਼ਣਾ ਕੀਤੀ ਹੈ। ਗ੍ਰਾਮ ਸਭਾ ਦੇ ਮੈਂਬਰ ਇਹਨਾਂ ਸਾਰੇ ਐਲਾਨੇ ਗਏ ਲਾਲਚਾਂ ਨੂੰ ਰੱਦ ਕਰਦੇ ਹਨ। ਇਹ ਮਤੇ ਦੇ ਵਿੱਚ ਏਡੀ ਸ਼ਕਤੀ ਹੈ ਕਿ ਪੰਜਾਬ ਸਰਕਾਰ ਦੀ ਹਿੰਮਤ ਨਹੀਂ ਪੈ ਸਕਦੀ ਕਿ ਉਹ ਆਪਣੇ ਪਿੰਡ ਦੀ ਹੱਦਬੰਦੀ ਦੇ ਵਿੱਚ ਇਹਦੇ ਇਹਦੇ ਵੀ ਇਸ ਪਾਲਿਸੀ ਲਾਗੂ ਕਰਦੇ। ਜੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਸਰਕਾਰ ਦਾ ਨੁਮਾਇੰਦਾ ਸਰਪੰਚ ਗ੍ਰਾਮ ਪੰਚਾਇਤ ਦੀ ਆਗਿਆ ਤੋਂ ਬਿਨਾਂ ਪਿੰਡ ਭਾਗਪੁਰ ਦੀ ਹੱਦਬੰਦੀ ਵਿੱਚ ਜ਼ਮੀਨਾਂ ਤੇ ਕਬਜ਼ਾ ਕਰਨ ਦੀ ਨੀਅਤ ਸਾਡੇ ਫਸਲਾਂ ਨੂੰ ਕਬਜ਼ੇ ਅਧੀਨ ਨੁਕਸਾਨ ਕਰਨ ਦੇ ਕਦਮ ਚੁੱਕਣਗੇ ਤਾਂ ਉਹਨਾਂ ਖਿਲਾਫ ਗ੍ਰਾਮ ਸਭਾ ਦੇ ਮਤੇ ਦੀ ਉਲੰਘਣਾ ਦੀ ਕਾਰਵਾਈ ਕੀਤੀ ਜਾਵੇਗੀ। ਕਿ ਭਾਗਪੁਰ ਪਿੰਡ ਦੇ ਅਧੀਨ ਜੋ ਵੀ ਖੇਤਰ ਜੋ ਵੀ ਖੇਤਰ ਇਸ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਸ਼ਾਮਲ ਨਹੀਂ, ਜੋ ਵੀ ਖੇਤਰ ਆਉਂਦਾ ਹੈ ਉਹ ਲੈਂਡ ਪੂਲਿੰਗ ਪਾਲਿਸੀ ਵਿੱਚ ਸ਼ਾਮਲ ਨਹੀਂ ਕੀਤਾ ਜਾਵੇਗਾ ਅਤੇ ਉਪਰੋਕਤ ਪਾਲਿਸੀ ਨੂੰ ਪਿੰਡ ਭਾਗਪੁਰ ਦੀ ਹੱਦਬੰਦੀ ਵਿੱਚ ਨਹੀਂ ਲਾਗੂ ਕੀਤਾ ਜਾਵੇਗਾ। ਮਤਾ ਤਾਂ ਇਸ ਕਾਰਵਾਈ ਰਜਿਸਟਰ ਦਾ, ਇਹ ਇੱਕ ਸਰਕਾਰੀ ਡਾਕੂਮੈਂਟ ਹੈ, ਪੰਚਾਇਤੀ ਕਾਰਵਾਈ ਰਜਿਸਟਰ, ਇਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਦੇਸ਼ ਦਾ ਪ੍ਰਧਾਨ ਮੰਤਰੀ, ਰਾਸ਼ਟਰਪਤੀ ਕੋਈ ਵੀ ਹੋਵੇ, ਚਾਹੇ ਸਾਡੀ ਜੁਡੀਸ਼ਰੀ ਹੈ, ਕਿਉਂਕਿ ਕਾਨੂੰਨ ਲੋਕਾਂ ਲੋਕਾਂ ਦੁਆਰਾ ਬਣਾਇਆ ਜਾਂਦਾ, ਲੋਕਾਂ ਲਈ ਬਣਾਇਆ ਜਾਂਦਾ। ਪਿੰਡ ਭਾਗਪੁਰ ਦੇ ਵਸਨੀਕ ਜੋ ਕਿ ਪਿੰਡ ਭਾਗਪੁਰ 'ਚ ਰਹਿੰਦੇ ਹਨ, ਜਿਨ੍ਹਾਂ ਦੀ ਜ਼ਮੀਨ ਨਾਲ ਲੱਗਦੇ ਪਿੰਡਾਂ ਦੇ ਖੇਤਰ ਦੀ ਹੱਦਬੰਦੀ ਅਧੀਨ ਆਉਂਦੀ ਹੈ, ਉਹ ਗ੍ਰਾਮ ਸਭਾ ਮੈਂਬਰ, ਉਹ ਵਿਅਕਤੀ ਆਪਣੀ ਜ਼ਮੀਨ ਇਸ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਪਣੀ ਜ਼ਮੀਨ ਨਹੀਂ ਦੇਣਾ ਚਾਹੁੰਦਾ। ਸਾਨੂੰ ਗੁਲਾਮ ਬਣਾਉਣਗੇ। ਇੱਕ ਤਾਂ ਈਸਟ ਇੰਡੀਆ ਕੰਪਨੀ ਸੀ, ਇਹ ਕੇਜਰੀਵਾਲ ਪ੍ਰਾਈਵੇਟ ਲਿਮਟਿਡ ਕੰਪਨੀ, ਉਹ ਇੱਕ ਪ੍ਰੋਡਕਟ ਲੈ ਕੇ ਆਏ ਨੇ, ਲੈਂਡ ਪੂਲਿੰਗ ਦਾ ਪ੍ਰੋਡਕਟ। ਸਾਡੀਆਂ ਫਸਲਾਂ, ਸਾਡੀਆਂ ਨਸਲਾਂ ਤਾਂ ਭੁੱਖੀਆਂ ਮਰਨਗੀਆਂ, ਇਹਨਾਂ ਚੰਦ ਬੰਦਿਆਂ ਦੀਆਂ ਸੱਤ ਸੱਤ ਪੀੜ੍ਹੀਆਂ ਦੀਆਂ ਜਿਹੜੀਆਂ ਨਸਲਾਂ ਨੇ ਉਹ ਰਾਜ ਕਰਨਗੀਆਂ ਸਾਡੇ ਇਸ ਪਾਲਿਸੀ। ਗਾਰੰਟੀਆਂ ਦੇ ਸ਼ੌਕੀਨ ਨੇ। ਇਹ ਗਾਰੰਟੀ ਸ਼ਬਦ ਨੂੰ ਇਹਨਾਂ ਨੇ ਪੇਟੈਂਟ ਕਰਵਾਇਆ, ਪਰ ਇਹਨਾਂ ਨੇ ਕੋਈ ਗਾਰੰਟੀ ਉਹਦੇ ਵਿੱਚ ਹੈ ਨਹੀਂ। ਤਿੰਨ ਸਾਲ ਤੋਂ ਬਾਅਦ ਲੋਕਾਂ ਨੂੰ ਕੋਈ ਪੈਸਾ ਨਹੀਂ ਮਿਲਿਆ ਤੇ ਨਾ ਹੀ ਅੱਜ ਤੱਕ ਬਹੁਤ ਲੋਕਾਂ ਨੂੰ ਨਾ ਉੱਥੇ ਪਲਾਟ ਮਿਲੇ ਨੇ, ਨਾ ਰਿਹਾਇਸ਼ੀ ਤੇ ਨਾ ਦੂਜੇ ਜਿਹੜੇ ਕਮਰਸ਼ੀਅਲ ਨੇ। ਉਹਦੇ ਨਾਲ ਨਾਲ ਕਹਿ ਰਹੇ ਵੀ ਤੁਹਾਨੂੰ ਅਸੀਂ ਰਿਹਾਇਸ਼ੀ ਪਲਾਟ ਦੇਵਾਂਗੇ ਹਜ਼ਾਰ ਗਜ ਦਾ, ਜਿਹੜੇ ਅਸੀਂ ਰਿਹਾਇਸ਼ਾਂ ਹੁਣ ਬਣਾਈ ਬੈਠੇ ਇਹਨਾਂ ਦੇ ਕੀ ਕਰਾਂਗੇ ਜੀ?
ਇੱਕ ਹਜ਼ਾਰ ਗਜ ਤੇ ਜੇ ਰਿਹਾਇਸ਼ ਪਾਉਣੀ ਹੋਵੇ ਤਾਂ ਘੱਟੋ ਘੱਟ ਨਹੀਂ, ਮਾੜੇ ਤੋਂ ਮਾੜਾ ਵੀ ਪੰਜਾਹ ਸੱਠ ਲੱਖ ਤੋਂ, ਮੇਰੇ ਹਿਸਾਬ ਨਾਲ ਘੱਟੋ ਘੱਟ ਪੰਜਾਹ ਸੱਠ ਲੱਖ ਤੋਂ ਘੱਟ ਖਰਚਾ ਨਹੀਂ ਆਊਗਾ। ਕਿੱਥੋਂ ਲੈ ਕੇ ਆਵਾਂਗੇ? ਫਿਰ ਸਰਕਾਰ ਕਹਿੰਦੀ ਹੈ ਜਦੋਂ ਇਹ ਪਾਲਿਸੀ ਸਾਡੇ ਤੋਂ ਜ਼ਮੀਨਾਂ ਲੈ ਲਈ, ਫਿਰ ਇਹ ਇਹ ਨਹੀਂ ਕਹਿੰਦੇ ਡਿਵੈਲਪ ਕਰਕੇ ਦੇਵਾਂਗੇ, ਡਿਵੈਲਪ ਵੀ ਸਾਨੂੰ ਕਹਿੰਦੇ ਆ ਜਿਹੜੀ ਕੋਈ ਗਲਾਡਾ ਗਮਾਡਾ ਦੇ ਵਿੱਚ ਇੱਕ ਕਰੋੜ ਜਾਂ ਦੋ ਦੋ ਕਰੋੜ ਤੁਹਾਡੇ ਤੋਂ ਕਹਿੰਦੇ ਜੇਬ 'ਚ ਰੱਖਿਓ, ਤੁਹਾਡੇ ਤੋਂ ਲਵਾਂਗੇ, ਫਿਰ ਉਹ ਸੜਕਾਂ ਤੇ, ਸੀਵਰੇਜ ਤੇ ਜਾਂ ਹੋਰ ਚੀਜ਼ਾਂ ਤੇ ਲਾਵਾਂਗੇ। ਤੇ ਸਾਡੇ ਤੋਂ ਜਿਹੜੇ ਖੇਤਰ ਗਰਾਂ ਇਹਦੇ ਵਿੱਚ ਨਹੀਂ ਆਉਂਦੇ, ਆਪਣੇ ਜਿਹੜੀਆਂ ਸਾਡੀਆਂ ਕੋਆਪਰੇਟ ਹੈਗੀਆਂ ਲੁਧਿਆਣੇ ਕਾਰਪੋਰੇਸ਼ਨ ਨੇ, ਜਿਹੜੇ ਪਿੰਡਾਂ ਵਾਲੇ ਅਸੀਂ ਆਉਂਦੇ ਆ, ਬਾਹਰ ਆਉਂਦੀ ਆ ਲੈਂਡ, ਉਹਦੇ ਵਿੱਚ ਕਹਿੰਦੇ ਸੱਠ ਪਰਸੈਂਟ ਜ਼ਿਮੀਂਦਾਰ ਦਊਗਾ, ਚਾਲੀ ਪਰਸੈਂਟ ਸਰਕਾਰ ਦਊਗੀ। ਤੁਹਾਨੂੰ ਅਸੀਂ ਕਿਹਾ ਵੀ ਸਾਡੇ ਕੋਲ ਆ ਕੇ ਆ ਡਿਵੈਲਪ ਕਰੋ, ਫਿਰ ਤੁਸੀਂ ਕਿਸ ਬੇਸ ਤੇ ਇਹ ਤੁਸੀਂ ਤੁਗਲਕੀ ਫਰਮਾਨ ਕਰਕੇ ਤੁਸੀਂ ਸਾਡੇ ਪੰਜਾਬ ਦੀ ਜ਼ਮੀਨ ਨੂੰ ਬੰਜਰ ਕਰਨ ਜਾ ਰਹੇ ਹੋ? ਅਸਲ 'ਚ ਇਹ ਪੰਜਾਬ ਦੀ ਜ਼ਮੀਨ ਨੂੰ ਪੰਜਾਬ ਦਾ ਮੁੱਖ ਮੰਤਰੀ ਨਹੀਂ, ਪੰਜਾਬ ਸਰਕਾਰ ਦੇ ਜਾਂ ਸਾਡੇ ਲੀਡਰ ਨਹੀਂ, ਇਹ ਜਿਹੜੇ ਲੋਟੂ ਟੋਲਾ ਦਿੱਲੀ ਤੋਂ ਬਾਬੂ ਆਏ ਨੇ ਉਹਨਾਂ ਦੀ ਪਾਲਿਸੀ ਆ। ਉਹ ਆਪਣੀ ਗਰੀਬੀ ਕੱਢਣਾ ਚਾਹੁੰਦੇ ਨੇ। ਸਾਡੀਆਂ ਫਸਲਾਂ, ਸਾਡੀਆਂ ਨਸਲਾਂ ਤਾਂ ਭੁੱਖੀਆਂ ਮਰਨਗੀਆਂ, ਇਹਨਾਂ ਚੰਦ ਬੰਦਿਆਂ ਦੀਆਂ ਸੱਤ ਸੱਤ ਪੀੜ੍ਹੀਆਂ ਦੀਆਂ ਜਿਹੜੀਆਂ ਨਸਲਾਂ ਨੇ ਉਹ ਰਾਜ ਕਰਨਗੀਆਂ ਸਾਡੇ ਇਸ ਪਾਲਿਸੀ ਤੋਂ। ਸੋ ਭਰਾਵੋ, ਇਹ ਅੱਜ ਦੀ ਗ੍ਰਾਮ ਸਭਾ ਨੇ ਤੁਸੀਂ ਡਿਸਾਈਡ ਕਰਨਾ। ਹੋਰ ਵੀ ਬਹੁਤ ਗੱਲਾਂ ਨੇ, ਬਹੁਤ ਗੱਲਾਂ ਨੇ ਡਿਟੇਲ ਦੇ ਵਿੱਚ, ਕਿਉਂਕਿ ਸਾਡੇ ਲੋਕ ਤਾਂ ਵਿਚਾਰੇ ਨਹੀਂ ਪੜ੍ਹ ਸਕਦੇ ਇੰਨਾ ਡਿਟੇਲ ਦੇ ਵਿੱਚ। ਫਿਰ ਇਹੋ ਜਿਹੀਆਂ ਟੈਕਨੀਕਲ ਟਰਮਸ ਨੇ, ਬੂਥ ਜੇ ਵੋ ਹਨਾ, ਉਹ ਕਿੱਥੋਂ ਲੋਕ ਪੜ੍ਹਨਗੇ? ਸੋ ਇਹ ਬਹੁਤ ਔਖਾ ਵਾ। ਇਹ ਹੁਣ ਤੁਸੀਂ ਦੇਖਣਾ ਵਾ। ਬਹੁਤ ਗਿਣਤੀ ਤਾਂ ਲੋਕ ਜਿਵੇਂ ਪਤਾ ਹੀ ਆ ਵੀ ਇਸ ਚੀਜ਼ ਦੇ ਅਗੇਂਸਟ ਨੇ। ਅੱਜ ਦਾ ਗ੍ਰਾਮ ਸਭਾ ਵੀ ਜਿਹੜਾ ਬੁਲਾਇਆ ਵਾ ਤਾਂ ਉਹਦੇ ਵਿੱਚ ਵੀ ਤੁਸੀਂ ਆਪ ਸੱਦਿਆ ਵਾ, ਕਿਉਂਕਿ ਇਹ ਸਾਡੀ ਹੋਂਦ ਦਾ, ਸਾਡੀ ਵਜੂਦ ਦਾ, ਸਾਡੇ ਕਿੱਤੇ ਦਾ, ਸਾਡੀ ਅਣਖ ਦਾ, ਸਾਡਾ ਪਿਤਾ ਪੁਰਖੀ ਸਾਡੇ ਧੰਦਿਆਂ ਦਾ ਸਵਾਲ ਹੈ। ਅੱਜ ਦੀ ਇਸ ਗ੍ਰਾਮ ਸਭਾ ਨੂੰ ਕਵਰ ਕਰਨ ਲਈ ਵਿਸ਼ੇਸ਼ ਤੌਰ ਤੇ ਪੰਜਾਬ ਦੀ ਇੱਕ ਨਿਰਪੱਖ ਆਵਾਜ਼, ਇੱਕ ਦਲੇਰ ਪੱਤਰਕਾਰ। ਵੈਸੇ ਤਾਂ ਜਰਨਲਿਜ਼ਮ ਦੀ ਜਿਹੜੀ ਪੜ੍ਹਾਈ ਆ ਉਹ ਬਹੁਤ ਹੈ, ਹਰ ਬੰਦਾ ਕਹਿੰਦਾ ਮੈਂ ਪੱਤਰਕਾਰ ਹਾਂ, ਗੱਡੀਆਂ ਤੇ ਲਿਖਾ ਲੈਂਦੇ ਨੇ, ਪਰ ਮੈਂ ਸਲੂਟ ਕਰਦਾ maninder sidhu ਵਰਗੇ ਪੱਤਰਕਾਰਾਂ ਨੂੰ ਜਿਹੜੇ ਗਰੀਬ ਗੁਰਬੇ ਕੁਚਲੇ ਦੱਬੇ ਹੋਏ ਕਿਸਾਨੀ ਲਈ, ਬੇਰੁਜ਼ਗਾਰੀ ਲਈ ਜਾਂ ਹੋਰ ਵੀ ਜੋ ਸਮਾਜ ਵਿਰੋਧੀ ਸ਼ਰਾਰਤੀ ਅਨਸਰ ਨੇ ਉਹਨਾਂ ਦਾ ਭਾਂਡਾ ਫੋੜਨ ਦੇ ਵਿੱਚ ਇਹ ਲੋਕਾਂ ਦੀ ਲੋੜਵੰਦਾਂ ਦੀ ਮਦਦ ਕਰਦੇ ਆ। ਇਸ ਗ੍ਰਾਮ ਸਭਾ ਨੂੰ ਉਚੇਚੇ ਤੌਰ ਤੇ ਕਵਰ ਕਰਨ ਮੇਰਾ ਸਿੱਧੂ ਭਰਾ ਆਇਆ ਵਾ। ਮੈਂ ਉਹਨਾਂ ਨੂੰ ਆਪਣੇ ਪਿੰਡ ਤੇ ਪਹੁੰਚਣ ਤੇ ਜੀ ਆਇਆਂ ਆਖਦਾ ਤੇ ਧੰਨਵਾਦ ਕਰਦਾ ਕਿ ਤੁਸੀਂ ਜਿੱਥੇ ਵੱਡੀ ਮਾਰ ਸਾਡੇ ਤੇ ਹੋ ਰਹੀ ਆ ਤਾਂ ਤੁਸੀਂ ਉਹਨੂੰ ਕਵਰ ਕਰਨ ਲਈ ਆਏ ਹੋ, ਸਾਡੀ ਆਵਾਜ਼ ਨੂੰ ਵੱਡੇ ਪੱਧਰ ਤੇ ਚੁੱਕਣ ਜਾ ਰਹੇ ਹੋ।
ਇਹ ਤਾਂ ਮੈਂ ਤੁਹਾਨੂੰ ਦੱਸ ਚੁੱਕਿਆ ਵੀ ਲੈਂਡ ਪੂਲਿੰਗ ਜਿਹੜੀ ਪਾਲਿਸੀ ਉਹ 'ਚ ਕੀ ਹੈ, ਇਹਦੇ ਪ੍ਰਭਾਵ ਸਾਡੇ ਤੇ ਕੀ ਕੀ ਪੈਣੇ ਨੇ। ਸਭ ਤੋਂ ਪਹਿਲਾਂ ਤਾਂ ਸਾਡੀ ਖੇਤੀ ਨਸ਼ਟ। ਦੁੱਲੇ ਵੀਰੇ ਹੋਣੀ, ਰੁਪਿੰਦਰ ਹੋਣੀ, ਅਰਸ਼ ਹੋਣੀ, ਵਿੱਕੀ ਹੋਣੀ, ਮੈਂ ਵੀ ਜਿੰਨੀ ਕੁ ਖੇਤੀ ਕਰਦਾ ਵਾਂ, ਅਸੀਂ ਕੀ ਕਰਾਂਗੇ? ਬਹੁਤ ਸਾਰੇ ਨੌ ਕੋਈ ਰਹਿ ਸਕਦਾ ਵੀ ਜਿੰਨੇ ਅਸੀਂ ਕਿਸਾਨ ਨੇ ਬੈਠੇ, ਅਸੀਂ ਕੀ ਕਰਾਂਗੇ? ਕਿਸਾਨ ਤੇ ਸੀਰੀ ਦਾ ਰਿਸ਼ਤਾ ਵਾ, ਸੀਰੀ ਕੀ ਕਰੂਗਾ ਜਿਹੜਾ ਸਾਡਾ ਹੈ? ਇਹਦੇ ਨਾਲ ਸਾਡੀ ਖੇਤੀ ਤਾਂ ਨਸ਼ਟ ਹੋਣੀ ਹੋਣੀ ਆ, ਸਾਡੇ ਕਿੱਤੇ ਨਸ਼ਟ ਹੋਣੇ ਹੋਣੇ ਆ। ਇਹਦੇ ਨਾਲ ਸਾਡੇ ਜਿਹੜੇ ਸਹਾਇਕ ਧੰਦੇ ਨੇ, ਅਸੀਂ ਉਸ ਜ਼ਮੀਨਾਂ ਤੇ ਪੱਠੇ ਬੀਜ ਕੇ ਅਸੀਂ ਪਸ਼ੂਆਂ ਨੂੰ ਚਾਰਾ ਲੈ ਕੇ ਆਉਂਦੇ ਆ, ਪਸ਼ੂ ਦੁੱਧ ਦਿੰਦੇ ਨੇ, ਅਸੀਂ ਆਪਦੇ ਉਸ ਦੁੱਧ ਨਾਲ ਆਪਦੇ ਪੁੱਤ ਪਾਲਦੇ ਹਾਂ, ਆਪਦਾ ਘਰ ਪਰਿਵਾਰ ਪਾਲਦੇ ਹਾਂ, ਤੇ ਸਰਕਾਰ ਦੀ ਵੇਰਕਾ ਨੂੰ ਅਸੀਂ ਦੁੱਧ ਦਿੰਦੇ ਹਾਂ ਤੇ ਉਹ ਬੇਰ ਉਹ ਦੁੱਧ ਸ਼ਹਿਰਾਂ 'ਚ ਲੋਕ ਪੀਂਦੇ ਨੇ। ਜੇ ਤੁਸੀਂ ਪਿੰਡਾਂ ਨੂੰ ਖਤਮ ਕਰਕੇ ਸ਼ਹਿਰ ਬਣਾ ਦੋਗੇ, ਪਹਿਲਾਂ ਹੀ ਡੁਪਲੀਕੇਟ ਦੁੱਧ ਬਹੁਤ ਬਣਦਾ ਵਾ, ਹੋਰ ਬਣ ਜੂਗਾ। ਇਹਦੇ ਨਾਲ ਜਿਹੜਾ ਹੈਗਾ ਸਾਡਾ ਸਹਾਇਕ ਧੰਦਾ ਡੇਅਰੀ ਦਾ ਵੀ ਖਤਮ ਹੋਣਾ। ਇਹਦੇ ਨਾਲ ਨਾਲ ਜਿਹੜੀਆਂ ਸਾਡੀਆਂ ਕੋਆਪਰੇਟਿਵ ਸੁਸਾਇਟੀਜ਼ ਨੇ, ਜਿਹੜੀਆਂ ਸਾਡੀਆਂ ਜਿਹੜੀਆਂ ਜੱਟਾਂ ਦੀਆਂ, ਕਿਸਾਨਾਂ ਦੀਆਂ, ਜਿੱਥੇ ਅਸੀਂ ਰਿਓ ਚੱਕ ਲੈਂਦੇ ਹਾਂ, ਹੱਦ ਕਰਜ਼ੇ ਸਾਡੇ ਬਣ ਜਾਂਦੇ ਨੇ, ਜਦੋਂ ਸਾਡੇ ਪਿੰਡਾਂ ਦਾ ਸ਼ਹਿਰੀਕਰਨ ਹੋ ਗਿਆ, ਉਹ ਖਤਮ ਹੋਣਗੀਆਂ। ਇਹਦੇ ਨਾਲ ਨਾਲ ਸਾਡਾ ਜਿਹੜਾ ਰੂਰਲ ਸਾਡਾ ਰੂਰਲ ਏਰੀਆ ਕੋਟਾ ਬਣਦਾ ਵਾ ਨੌਕਰੀ ਲੈਣ ਲਈ, ਐਡਮਿਸ਼ਨ ਲੈਣ ਲਈ, ਜਦੋਂ ਸਾਡਾ ਪਿੰਡਾਂ ਦਾ ਸ਼ਹਿਰੀਕਰਨ ਹੋ ਗਿਆ, ਉਹ ਖਤਮ ਹੋ ਜੂ। ਇਹਦੇ ਨਾਲ ਨਾਲ ਇਹਦੇ ਨਾਲ ਨਾਲ ਜਿਹੜੀਆਂ ਸਾਨੂੰ ਸਬਸਿਡੀਜ਼ ਮਿਲਦੀਆਂ ਨੇ ਕੋਈ ਪੇਂਡੂ ਖੇਤਰਾਂ ਨੂੰ, ਇਹਦੇ ਨਾਲ ਨਾਲ ਜਿਹੜੇ ਸਾਡੇ ਜਿਹੜੇ ਸੱਜਣਾ ਕੋਲ ਜ਼ਮੀਨ ਨਹੀਂ ਹੈਗੀ, ਕਿਸੇ ਵੀ ਉਹ ਭਾਈਚਾਰੇ ਨਾਲ ਸੰਬੰਧਿਤ ਰੱਖਦਾ ਵਾ, ਜਿਹੜੀ ਪੇਂਡੂ ਭਲਾਈ ਸਕੀਮਾਂ ਨੇ, ਜਦੋਂ ਪਿੰਡ ਹੀ ਨਾ ਰਹੇ, ਫਿਰ ਪੇਂਡੂ ਭਲਾਈ ਸਕੀਮਾਂ ਤੇ ਇਹਨਾਂ ਨੇ ਕਾਟਾ ਮਾਰ ਕੇ ਸਾਡੀ ਜੋ ਸਾਰੀਆਂ ਪੇਂਡੂ ਭਲਾਈ ਸਕੀਮਾਂ ਨੇ ਉਹਨਾਂ ਨੂੰ ਖਤਮ ਕਰ ਦੇਣਾ, ਸਾਨੂੰ ਸ਼ਹਿਰਾਂ 'ਚ ਕਨਵਰਟ ਕਰ ਦੇਣਾ ਤੇ ਸਾਡੇ ਤੇ ਮਨਮਰਜ਼ੀ ਦੇ ਟੈਕਸ ਲਾ ਦੇਣੇ ਨੇ। ਅੱਜ ਪਿੰਡਾਂ ਦੇ ਵਿੱਚ ਨਾ ਕੋਈ ਪਾਣੀ ਦਾ ਟੈਕਸ, ਨਾ ਕੋਈ ਹੋਰ ਟੈਕਸ ਆ, ਤੇ ਪਰ ਫਿਰ ਜਦੋਂ ਸਾਡਾ ਸ਼ਹਿਰੀਕਰਨ ਕਰਤਾ, ਸਾਡੇ ਫਿਰ ਨਾਲੀਆਂ ਵਾਲੇ ਪਾਣੀ ਤੇ, ਸਾਡੇ ਬੋਰ ਵਾਲੇ ਤੇ, ਸਾਡੀ ਲਾਈਟਾਂ ਤੇ, ਸਾਡੇ ਹਰ ਚੀਜ਼ ਤੇ ਸਾਨੂੰ ਟੈਕਸ ਲਾ ਦੇਣਗੇ। ਕਮਾਈ ਸਾਡੇ ਕੋਲ ਹੈ ਨਹੀਂ, ਕਿੱਤਾ ਸਾਡਾ ਖੋਲੋਗੇ ਤੇ ਸਾਨੂੰ ਆਪਣਾ ਤੁਸੀਂ ਕਮਾਈ ਦਾ ਸਾਧਨ ਬਣਾ ਲਓਗੇ। ਇਹਦੇ ਨਾਲ ਨਾਲ ਫਿਰ ਇਹ ਜਿਹੜੇ ਹੈਗੇ ਆ, ਇਹਨਾਂ ਨੇ ਐਕਸਟਰਨਲ ਐਕਸਟਰਨਲ ਡਿਵੈਲਪਮੈਂਟ ਜਿਹੜਾ ਚਾਰਜਿਸ ਆ ਉਹ ਉਹ ਲਾਉਣਗੇ। ਜੇਕਰ ਤੁਸੀਂ ਤਿੰਨ ਸਾਲ ਦੇ ਵਿੱਚ ਵਿੱਚ ਉਹ 'ਤੇ ਆਪਣੇ ਪਲਾਟ ਦੇ ਵਿੱਚ ਅਲਾਟ ਤੁਸੀਂ ਆਪਦੀ ਕੰਸਟਰਕਸ਼ਨ ਨਾ ਕੀਤੀ, ਫਿਰ ਤੁਹਾਨੂੰ ਪੰਜਾਹ ਹਜ਼ਾਰ ਰੁਪਈਆ ਸਾਲਾਨਾ ਜੁਰਮਾਨਾ ਦੇ ਆਪ ਕਰਨਾ। ਮੰਨ ਲਓ ਪਲਾਟ ਦੇਤਾ, ਪਲਾਟ ਦੇ ਕੇ ਕੰਸਟਰਕਸ਼ਨ ਨਾ ਕੀਤੀ ਇੱਕ ਟਾਈਮ ਪੀਰੀਅਡ ਦੇ ਵਿੱਚ, ਤੁਹਾਨੂੰ ਈ ਡੀ ਸੀ ਦੇ ਤਹਿਤ ਤੁਹਾਨੂੰ ਜੁਰਮਾਨਾ ਲਾਉਣਗੇ ਵੀ ਤੂੰ ਤਾਂ ਭਾਈ ਕੰਸਟਰਕਸ਼ਨ ਨਹੀਂ ਕੀਤੀ, ਦੇ ਜੁਰਮਾਨਾ। ਲੋਕ ਦੇ ਰਹੇ ਨੇ। ਸਾਡਾ ਮੇਰਾ ਮਿੱਤਰ ਆ ਪਾਂਗਲੀਆਂ ਤੋਂ, ਉਹਦਾ ਪਲਾਟ ਆ, ਉਹ ਕਹਿੰਦਾ ਮੈਂ ਬਹੁਤ ਜੁਰਮਾਨਾ ਮੈਂ ਦੇ ਚੁੱਕਿਆ ਹਾਂ। ਸੋ ਭਰਾਵੋ, ਮੇਰੇ ਹਿਸਾਬ ਦੇ ਨਾਲ ਰਾਏ ਤੁਸੀਂ ਦੇਣੀ ਆ, ਇਹ ਕੇਵਲ ਤੇ ਕੇਵਲ ਸਾਨੂੰ ਉਜਾੜਨ ਵਾਲੀ, ਸਾਡਾ ਵਜੂਦ ਖਤਮ ਕਰਨ ਵਾਲੀ, ਸਾਨੂੰ ਅੱਜ ਤੋਂ ਹੀ ਜਿਹੜਾ ਮਨਮਰਜ਼ੀ ਦਾ ਸਾਡਾ ਕਿੱਤਾ ਵਾ ਉਹਨੂੰ ਖਤਮ ਕਰਕੇ, ਸਾਡੀ ਡੈਮੋਗ੍ਰਾਫੀ ਨੂੰ ਚੇਂਜ ਕਰਕੇ, ਵੱਡੇ ਪੱਧਰ ਤੇ ਸਾਨੂੰ ਖਤਮ ਕਰਕੇ, ਸਾਡੀ ਜਿਹੜੀ ਅੱਜ ਅਸੀਂ ਆਪਦੇ ਮਰਜ਼ੀ ਨਾਲ ਖੇਤ ਜਾਂਦੇ ਹਾਂ, ਠੀਕ ਹੈ, ਟਾਈਮ ਬਾਉਂਡ ਸਾਡੀ ਚੀਜ਼ਾਂ ਹੁੰਦੀਆਂ ਨੇ, ਪਰ ਅਸੀਂ ਆਰਾਮ ਨਾਲ, ਸਾਡੇ ਸਿਰ ਤੇ ਤਲਵਾਰ ਨਹੀਂ। ਇਹ ਸਾਡੇ ਇਹ ਸਾਡੀ ਜਿਹੜੀ ਅਸੀਂ ਆਜ਼ਾਦ ਹਸਤੀ ਆ ਉਹਨੂੰ ਖਤਮ ਕਰਕੇ ਨੌ ਤੋਂ ਪੰਜ ਟਿਫਨ ਫੜਾ ਕੇ ਇਹਨਾਂ ਕਾਰਪੋਰੇਟ ਅਦਾਰੇ ਵਾਲਿਆਂ ਨੂੰ ਸਸਤੀ ਲੇਬਰ ਦੇ ਕੇ, ਇਹ ਸਾਨੂੰ ਸਸਤੀ ਲੇਬਰ ਦੇ ਕੇ ਬਾਬੂ ਸਾਡੇ ਪੰਜਾਬ ਦੇ ਵਜੂਦ ਨੂੰ ਖਤਮ ਕਰਨਾ ਚਾਹੁੰਦੇ ਨੇ। ਸੋ ਆਪਾਂ ਨੂੰ ਇਹ ਲੜਾਈ ਕਿਸੇ ਦੀ ਜ਼ਮੀਨ ਹੈ ਨਹੀਂ ਹੈ, ਅਸੀਂ ਆਪ ਕਹਿੰਦੇ ਆ ਨਾ ਵੀ ਮੇਰਾ ਪਿੰਡ ਸਾਰਿਆਂ ਤੋਂ ਸੋਹਣਾ, ਮੇਰਾ ਦੇਸ਼ ਹੋਵੇ ਪੰਜਾਬ, ਇਹ ਸਾਡੀਆਂ ਭਾਵਨਾਵਾਂ ਨੇ। ਸੋ ਭਰਾਵੋ, ਜੇਕਰ ਅਸੀਂ ਆਪਣੀਆਂ ਭਾ ਇਹ ਅੱਜ ਇਸ ਤੁਗਲਕੀ ਫਰਮਾਨ ਦੇ ਵਿਰੁੱਧ ਅਸੀਂ ਨਾ ਉੱਠੇ ਤਾਂ ਸਾਡੀਆਂ ਭਾਵਨਾਵਾਂ ਜਿਹੜੀਆਂ ਹੈਗੀਆਂ ਚਕਨਾਚੂਰ ਹੋ ਕੇ ਸਾਨੂੰ ਗੁਲਾਮ ਬਣਾਉਣਗੇ। ਇੱਕ ਤਾਂ ਈਸਟ ਇੰਡੀਆ ਕੰਪਨੀ ਸੀ, ਇਹ ਕੇਜਰੀਵਾਲ ਪ੍ਰਾਈਵੇਟ ਲਿਮਟਿਡ ਕੰਪਨੀ, ਮੈਂ ਕਿਸੇ ਦਾ ਨਾਮ ਤਾਂ ਨਹੀਂ ਲੈਣਾ ਚਾਹੁੰਦਾ ਸੀ, ਪਰ ਜਿਹੜੇ ਬੰਦੇ ਕਰ ਰਹੇ ਨੇ ਉਹ ਉਹਨਾਂ ਦਾ ਨਾਂ ਲੈਣਾ ਜ਼ਰੂਰੀ ਹੈ ਵੀ ਉਹ ਇੱਕ ਪ੍ਰੋਡਕਟ ਲੈ ਕੇ ਆਏ ਨੇ, ਲੈਂਡ ਪੂਲਿੰਗ ਦਾ ਪ੍ਰੋਡਕਟ, ਉਹ ਪ੍ਰੋਡਕਟ ਨੂੰ ਵੇਚ ਕੇ ਸਾਨੂੰ ਚੂਨਾ ਲਾ ਕੇ ਜਾਣਗੇ। ਸੋ ਆਪਾਂ ਸਾਰੇ ਇਸ ਮਸਲੇ ਤੇ ਇਕੱਠੇ ਹੋਏ ਹਾਂ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਵੇਂ ਆਪਾਂ ਸਾਰੇ ਸੱਜਣੇ ਰਹਿਣ ਆਪਾਂ ਮਤੇ ਪਾਏ ਨੇ, ਜਿੱਥੇ ਮਤੇ ਪਾਉਣ ਦਾ ਅਧਿਕਾਰ ਸੈਕਟਰੀ ਨੂੰ ਹੁੰਦਾ ਵਾ, ਬਾਕੀ ਤਾਂ ਚਲੋ ਬਾਅਦ ਚੋਂ ਦੱਸਾਂਗੇ। ਬਹੁਤ ਸਾਡੇ ਲੋਕ ਭੋਲੇ ਨੇ ਵੀ ਮਤੇ ਲੈਟਰ ਪੈਡਾਂ ਤੇ ਪਾਈ ਜਾਂਦੇ ਨੇ, ਲੈਟਰ ਪੈਡ ਦੇ ਮਤੇ ਦੀ ਓਨੀ ਵੈਲਿਊ ਨਹੀਂ ਆਉਣੀ। ਮਤਾ ਤਾਂ ਇਸ ਕਾਰਵਾਈ ਰਜਿਸਟਰ ਦਾ, ਇਹ ਇੱਕ ਸਰਕਾਰੀ ਡਾਕੂਮੈਂਟ ਹੈ, ਪੰਚਾਇਤੀ ਕਾਰਵਾਈ ਰਜਿਸਟਰ, ਇਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਦੇਸ਼ ਦਾ ਪ੍ਰਧਾਨ ਮੰਤਰੀ, ਰਾਸ਼ਟਰਪਤੀ ਕੋਈ ਵੀ ਹੋਵੇ, ਚਾਹੇ ਸਾਡੀ ਜੁਡੀਸ਼ਰੀ ਹੈ, ਕਿਉਂਕਿ ਕਾਨੂੰਨ ਲੋਕਾਂ ਲੋਕਾਂ ਦੁਆਰਾ ਬਣਾਇਆ ਜਾਂਦਾ, ਲੋਕਾਂ ਲਈ ਬਣਾਇਆ ਜਾਂਦਾ ਹੁੰਦਾ। ਸਰਕਾਰਾਂ ਕਾਨੂੰਨ ਤੋਂ ਵੱਡੀਆਂ ਨਹੀਂ। ਉਸੇ ਕਾਨੂੰਨ ਦੇ ਵਿੱਚ ਇੱਕ ਗ੍ਰਾਮ ਸਭਾ ਦਾ ਸ਼ਬਦ, ਜਿਹਦਾ ਮੈਂ ਪਹਿਲੇ ਦਿਨ ਤੋਂ ਹਾਮੀ ਆ, ਗ੍ਰਾਮ ਸਭਾ ਦਾ ਸ਼ਬਦ ਬਣਾਇਆ ਹੈ। ਉਸ ਗ੍ਰਾਮ ਸਭਾ ਦੇ ਅਧੀਨ ਆਪਾਂ ਅਜਲਾਸ ਸੱਦਿਆ ਵਾ। ਹੁਣ ਤੱਕ ਆਪਾਂ ਤਿੰਨ ਅਜਲਾਸ ਸੱਦ ਚੁੱਕੇ ਹਾਂ, ਇਹ ਚੌਥਾ ਆਪਾਂ ਤਤਕਾਲੀ ਅਜਲਾਸ ਪਾਇਆ ਸੀਗਾ। ਇਸ ਅਜਲਾਸ ਦੇ ਵਿੱਚ ਵੈਸੇ ਤਾਂ ਕਾਰਵਾਈ ਸੈਕਟਰੀ ਲਿਖਦਾ ਹੁੰਦਾ ਵਾ, ਸੈਕਟਰੀ ਨੂੰ ਆਪਾਂ ਦਿੱਤਾ ਸੀ ਸੁਨੇਹਾ, ਨਹੀਂ ਆਇਆ ਕਿਸੇ ਕਾਰਨਾਂ ਕਰਕੇ, ਆਪਾਂ ਨੂੰ ਨਹੀਂ ਪਤਾ, ਪਰ ਲੋਕਾਂ ਨੇ ਚੁਣਿਆ ਹੋਇਆ ਨੁਮਾਇੰਦਾ ਲੋਕਾਂ ਦਾ ਹੁੰਦਾ ਵਾ, ਨਾ ਕਿ ਕੋਈ ਬਾਬੂ ਲੋਕਾਂ ਦਾ ਨਹੀਂ ਹੁੰਦਾ। ਜੇ ਕੋਈ ਨਹੀਂ ਬਾਬੂ ਆਇਆ ਸਾਨੂੰ ਕੋਈ ਪਰਵਾਹ ਨਹੀਂ, ਸਾਡੇ ਕੋਲ ਕਾਨੂੰਨ ਅਧਿਕਾਰ ਦਿੰਦਾ ਕਿ ਅਸੀਂ ਪੰਚਾਇਤ, ਸਰਪੰਚ ਤੇ ਗ੍ਰਾਮ ਸਭਾ ਆਪਦਾ ਕਿਸੇ ਬੰਦੇ ਨੂੰ ਅਧਿਕਾਰ ਦੇ ਕੇ ਆਪਦੀ ਲਿਖਾਈ ਜਿਹੜੀ ਹੈਗੀ ਆ ਉਹ ਕਾਰਵਾਈ ਲਿਖ ਸਕਦੇ ਆ। ਤੇ ਅੱਜ ਦੀ ਆਪਾਂ ਕਾਰਵਾਈ ਜਿਹੜੀ ਹੈਗੀ ਆ ਉਹ ਆਪਾਂ ਜਿਵੇਂ ਪਹਿਲਾਂ ਡਿਸਕਸ ਕਰਕੇ ਆਪਾਂ ਲਿਖੀ ਆ, ਉਹਦੇ ਵਿੱਚ ਜੋ ਆਪਾਂ ਮਤੇ ਪਾਏ ਨੇ ਉਹ ਮਤਿਆਂ ਦੀ ਮੈਂ ਤੁਹਾਡੇ ਨਾਲ ਇੱਕ ਵਾਰੀ ਸ਼ੇਅਰ ਕਰਦਾ। ਤੁਹਾਨੂੰ ਮਾਣ ਹੋਊਗਾ, ਮਤਲਬ ਮੈਨੂੰ ਲੱਗਦਾ ਵੈਸੇ ਮਤਲਬ ਹਰ ਪੰਜਾਬ ਦੇ ਵਿੱਚ ਬਹੁਤ ਬੰਦੇ ਸਿਆਣੇ ਨੇ, ਬਹੁਤ ਪੜ੍ਹੇ ਲਿਖੇ ਨੇ, ਹਰ ਨੇ ਆਪਣੀ ਮਤ ਅਨੁਸਾਰ ਆਪਣੀ, ਕਿਉਂਕਿ ਵਿਪਤਾ ਸਾਡੇ ਤੇ ਪਈ ਆ, ਆਪਣਾ ਦੁੱਖ ਹਰ ਨੇ ਹਰ ਬੰਦੇ ਨੇ ਸ਼ਬਦਾਂ 'ਚ ਪਰੋਣਾ ਵਾ। ਜਿਹੜਾ ਆਪਣਾ ਇਹ ਦੁੱਖ ਆਪਣੀ ਕਾਰਵਾਈ ਦੇ ਵਿੱਚ ਇਸ ਮਤੇ ਦੇ ਵਿੱਚ ਸ਼ਬਦਾਂ ਦੇ ਵਿੱਚ ਮੈਂ ਪਰੋਇਆ ਵਾ, ਤੁਹਾਡੇ ਸਾਰਿਆਂ ਦੀਆਂ ਭਾਵਨਾਵਾਂ ਨੂੰ ਦੇਖ ਕੇ ਉਹ ਮੈਂ ਤੁਹਾਡੇ ਨਾਲ ਮਤੇ ਪੇਸ਼ ਕਰੂੰਗਾ। ਤੁਸੀਂ ਸਾਰਿਆਂ ਨੇ ਇਸ ਮਤੇ ਤੇ ਆਪਦੀ ਸਹਿਮਤੀ ਦੇਣੀ ਆ, ਸਹਿਮਤੀ ਦੇ ਕੇ ਆਪਾਂ ਮਤੇ ਪ੍ਰਵਾਨ ਕਰਨੇ ਆ, ਫਿਰ ਆਪਾਂ ਇਹ ਗ੍ਰਾਮ ਸਭਾ ਦਾ ਮਤੇ ਆ ਇਹ ਆਪਾਂ ਸਰਕਾਰ ਨੂੰ ਭੇਜਣੇ ਆ। ਇਸ ਮਤਿਆਂ ਤੋਂ ਬਾਅਦ ਸਮੁੱਚੀ ਭਾਗਪੁਰ ਦੀ ਹੱਦਬੰਦੀ, ਸਮੁੱਚੀ ਭਾਗਪੁਰ ਦੀ ਹੱਦਬੰਦੀ ਦੇ ਵਿੱਚ ਕੋਈ ਪੀਲਾ ਪੰਜਾ ਨਹੀਂ ਆ ਸਕੂਗਾ। ਇਸ ਚੀਜ਼ ਦੀ ਤੁਹਾਨੂੰ ਮੈਂ ਗਾਰੰਟੀ ਦਿੰਦਾ। ਚਾਹੇ ਇਹਨਾਂ ਨੇ ਤਾਂ ਇਹ ਹੱਥ ਫੇਰਤਾ, ਚਾਹੇ ਮੇਰੀ ਜ਼ਮੀਨ ਵਿੱਚ ਆਵੇ ਨਾ ਆਵੇ, ਪਰ ਮੈਂ ਤੁਹਾਨੂੰ ਇਹ ਤੁਹਾਡੇ ਪਿੰਡ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ, ਸਰਪੰਚ ਹੋਣ ਦੇ ਤੁਹਾਨੂੰ ਇਹ ਗਾਰੰਟੀ ਦਿੰਦਾ ਕਿ ਭਾਗਪੁਰ ਦੀ ਹੱਦਬੰਦੀ ਦੇ ਵਿੱਚ ਇਹ ਜਿਹੜਾ ਇਹਨਾਂ ਦਾ ਪ੍ਰੋਡਕਟ ਹੈ ਲੈਂਡ ਪੂਲਿੰਗ, ਉਹ ਨਹੀਂ ਵਿਕੂਗਾ ਤੇ ਉਸ ਪ੍ਰੋਡਕਟ ਤੇ ਮਨਾਹੀ ਅਸੀਂ ਇਸ ਮਤੇ ਤੋਂ ਬਾਅਦ ਲਾ ਦੇਣੀ ਆ। ਹੁਣ ਮੈਂ ਆਪ ਜੀ ਦੇ ਨਾਲ ਅੱਜ ਦੀ ਜਿਹੜੀ ਕਾਰਵਾਈ ਤਾਂ ਆਪਾਂ ਸ਼ੁਰੂ ਕਰ ਚੁੱਕੇ ਹਾਂ, ਜੋ ਮਤਿਆਂ ਦੀ ਇਬਾਰਤ ਆ ਉਹ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਵਾਂ। ਮਤਾ ਨੰਬਰ ਇੱਕ, ਮਤਾ ਪੇਸ਼ ਹੋਇਆ ਹੈ ਕਿ ਜੋ ਕਿ ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਦੇ ਅਧੀਨ ਸਾਡੇ ਪਿੰਡ ਭਾਗਪੁਰ ਦੀ ਉਪਜਾਊ ਖੇਤੀ ਜ਼ਮੀਨ ਨੂੰ ਇੰਡਸਟਰੀਅਲ ਅਸਟੇਟ ਬਣਾਉਣਾ ਚਾਹੁੰਦੀ ਹੈ। ਇਸ ਪਾਲਿਸੀ ਇਹ ਪਾਲਿਸੀ ਸਾਡੀ ਜ਼ਮੀਨਾਂ ਨੂੰ ਅਕਵਾਇਰ ਕਰਨਾ ਚਾਹੁੰਦੀ ਹੈ। ਇਸ ਪਾਲਿਸੀ ਅਧੀਨ ਸਾਡੀ ਜ਼ਮੀਨਾਂ ਨੂੰ ਅਕਵਾਇਰ ਕਰਨਾ ਚਾਹੁੰਦੀ ਹੈ। ਪਿੰਡ ਭਾਗਪੁਰ ਦੀ ਸਮੁੱਚੀ ਗ੍ਰਾਮ ਸਭਾ, ਸਰਪੰਚ ਅਤੇ ਗ੍ਰਾਮ ਪੰਚਾਇਤ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰਦੀ ਹੈ ਅਤੇ ਇਹ ਪਾਲਿਸੀ ਅਧੀਨ ਸਮੁੱਚੀ ਗ੍ਰਾਮ ਸਭਾ ਅਤੇ ਗ੍ਰਾਮ ਪੰਚਾਇਤ ਪਿੰਡ ਭਾਗਪੁਰ ਦੀ ਜ਼ਮੀਨ ਪੰਜਾਬ ਸਰਕਾਰ ਨੂੰ ਨਹੀਂ ਦੇਣਾ ਚਾਹੁੰਦੇ। ਜੋ ਵੀ ਖੇਤਰ ਪਿੰਡ ਭਾਗਪੁਰ ਦੀ ਹੱਦਬੰਦੀ ਜੋ ਵੀ ਖੇਤਰ ਪਿੰਡ ਭਾਗਪੁਰ ਦੀ ਹੱਦਬੰਦੀ ਵਿੱਚ ਹੈ, ਸਮੁੱਚੀ ਗ੍ਰਾਮ ਸਭਾ ਦੇ ਮੈਂਬਰ ਬਿਨਾਂ ਕਿਸੇ ਦਬਾਅ ਤੋਂ ਆਪਣੀ ਸਵੈ ਇੱਛਾ ਨਾਲ ਆਪਣੇ ਪਿੰਡ ਦੀ ਜ਼ਮੀਨ ਸਰਕਾਰ ਸੰਬੰਧਿਤ ਵਿਭਾਗ ਨੂੰ ਲੈਂਡ ਪੂਲਿੰਗ ਵਿੱਚ ਨਹੀਂ ਦੇਣਾ ਚਾਹੁੰਦੇ। ਸਮੁੱਚੀ ਗ੍ਰਾਮ ਸਭਾ ਪਿੰਡ ਭਾਗਪੁਰ ਦੀ ਉਪਰੋਕਤ ਪਾਲਿਸੀ ਤੋਂ ਤੇ ਆਪਣਾ ਅਸਹਿਮਤੀ ਪ੍ਰਗਟ ਕਰਦੀ ਹੈ। ਸਮੁੱਚੀ ਗ੍ਰਾਮ ਸਭਾ ਆਪਣੇ ਪਿਤਾ ਪੁਰਖੀ ਜੱਦੀ ਉਪਜਾਊ ਖੇਤੀਬਾੜੀ ਅਤੇ ਮੁੱਖ ਕਿੱਤਾ ਰੁਜ਼ਗਾਰ ਵਾਲੀ ਜ਼ਮੀਨ ਨੂੰ ਲੈਂਡ ਪੂਲਿੰਗ ਵਿੱਚ ਨਹੀਂ ਜਾਣਾ ਚਾਹੁੰਦੇ। ਇਸ ਸੰਬੰਧੀ ਸਰਕਾਰ ਨੇ ਕਿਸਾਨਾਂ ਨੂੰ ਚਾਹੇ ਪੰਜਾਹ ਹਜ਼ਾਰ, ਇੱਕ ਲੱਖ ਰੁਪਏ ਸਾਲਾਨਾ ਪ੍ਰਤੀ ਏਕੜ, ਇੱਕ ਏਕੜ ਬਦਲੇ ਹਜ਼ਾਰ ਗਜ ਰਿਹਾਇਸ਼ੀ ਅਤੇ ਦੋ ਸੌ ਗਜ ਕਮਰਸ਼ੀਅਲ ਪਲਾਟ ਦੇਣ ਦੀ ਘੋਸ਼ਣਾ ਕੀਤੀ ਹੈ। ਗ੍ਰਾਮ ਸਭਾ ਦੇ ਮੈਂਬਰ ਇਹਨਾਂ ਸਾਰੇ ਐਲਾਨੇ ਗਏ ਲਾਲਚਾਂ ਨੂੰ ਰੱਦ ਕਰਦੇ ਹਨ ਅਤੇ ਅਸਹਿਮਤੀ ਪ੍ਰਗਟ ਕਰਦੇ ਹਨ। ਉਪਰੋਕਤ ਮਤਾ ਨੰਬਰ ਇੱਕ ਦੇ ਸੰਬੰਧੀ ਸਮੁੱਚੀ ਗ੍ਰਾਮ ਸਭਾ ਅਤੇ ਗ੍ਰਾਮ ਪੰਚਾਇਤ ਸਰਬਸੰਮਤੀ ਦੇ ਨਾਲ ਇਹ ਮਤਾ ਪੇਸ਼ ਕਰਦੀ ਹੈ ਕਿ ਭਾਗਪੁਰ ਪਿੰਡ ਦੇ ਅਧੀਨ ਭਾਗਪੁਰ ਪਿੰਡ ਦੇ ਅਧੀਨ ਜੋ ਵੀ ਖੇਤਰ ਜੋ ਵੀ ਖੇਤਰ ਇਸ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਸ਼ਾਮਲ ਨਹੀਂ, ਜੋ ਵੀ ਖੇਤਰ ਆਉਂਦਾ ਹੈ ਉਹ ਲੈਂਡ ਪੂਲਿੰਗ ਪਾਲਿਸੀ ਵਿੱਚ ਸ਼ਾਮਲ ਨਹੀਂ ਕੀਤਾ ਜਾਵੇਗਾ ਅਤੇ ਉਪਰੋਕਤ ਪਾਲਿਸੀ ਨੂੰ ਪਿੰਡ ਭਾਗਪੁਰ ਦੀ ਹੱਦਬੰਦੀ ਵਿੱਚ ਨਹੀਂ ਲਾਗੂ ਕੀਤਾ ਜਾਵੇਗਾ। ਅਸੀਂ ਬੇਨਤੀ ਨਹੀਂ ਕਰਦੇ ਵੀ ਕਰਿਓ ਨਾ, ਅਸੀਂ ਗ੍ਰਾਮ ਸਭਾ ਨੇ ਸਰਕਾਰ ਨੂੰ ਕਹਿਤਾ ਕਿ ਇਹ ਪਾਲਿਸੀ ਸਾਡੇ ਭਾਗਪੁਰ ਦੇ ਖੇਤਰ ਦੇ ਵਿੱਚ ਨਹੀਂ ਲਾਗੂ ਹੋਵੇਗੀ। ਇਹ ਮਤਾ ਕੀ ਤੁਹਾਨੂੰ ਸਾਰਿਆਂ ਨੂੰ ਪ੍ਰਵਾਨ ਆ ਜੀ? ਹਾਂਜੀ, ਬੋਲੋ, ਤੁਹਾਨੂੰ ਬੋਲਣਾ ਪੈਣਾ ਤੁਹਾਨੂੰ ਸਾਰਿਆਂ ਨੂੰ, ਹੱਥ ਖੜੇ ਕਰਕੇ ਦੱਸੋ ਜੀ, ਸਾਰਿਆਂ ਨੂੰ ਇਹ ਮਤਾ ਪ੍ਰਵਾਨ ਆ ਜੀ? ਆਪਾਂ ਲੈਂਡ ਪੂਲਿੰਗ 'ਚ ਆਪਣੀ ਜ਼ਮੀਨ, ਪਿੰਡ ਦੀ ਸਮੁੱਚੀ ਜ਼ਮੀਨ ਨਹੀਂ ਦੇਣਾ ਚਾਹੁੰਦੇ? ਥੋੜਾ ਜੋਸ਼ ਨਾਲ ਦੱਸੋ ਜੀ। ਠੀਕ ਹੈ ਜੀ। ਉਪਰੋਕਤ ਮਤਾ ਪੇਸ਼ ਕਰਕੇ ਪਾਸ ਹੋਇਆ ਹੈ ਅਤੇ ਪ੍ਰਵਾਨ ਹੈ।
ਮਤਾ ਨੰਬਰ ਦੋ, ਮਤਾ ਨੰਬਰ ਦੋ ਪੇਸ਼ ਕਰਦਾ ਹਾਂ ਹੋਇਆ ਹੈ ਕਿ ਪਿੰਡ ਭਾਗਪੁਰ ਦੇ ਵਸਨੀਕ ਗ੍ਰਾਮ ਸਭਾ ਦੇ ਮੈਂਬਰ ਦੀ ਖੇਤੀਬਾੜੀ ਦੀ ਜ਼ਮੀਨ ਜੋ ਭਾਗਪੁਰ ਦੇ ਨਾਲ ਲੱਗਦੇ ਪਿੰਡਾਂ ਦੀ ਜ਼ਮੀਨ ਦੀ ਹੱਦਬੰਦੀ ਅਧੀਨ ਆਉਂਦੀ ਹੈ, ਫੋਰ ਐਗਜ਼ਾਮਪਲ ਗੱਗੇ ਵੀਰ ਹੋਣੀ ਆ ਜਾਂ ਸਾਡੇ ਹੋਰ ਇਵਨ ਜਿਵੇਂ ਸਾਡੀ ਪਹਿਲਾਂ ਗੱਦੋਵਾਲ ਆਉਂਦੀ ਸੀਗੀ, ਸਾਡੇ ਸੱਜਣਾਂ ਦੀ ਜ਼ਮੀਨ ਆਲੇ ਦੁਆਲੇ ਪਿੰਡਾਂ ਦੇ ਖੇਤਰ 'ਚ ਆ ਜਾਂਦੀ ਆ, ਉਸ ਗੱਲ ਨੂੰ ਵੀ ਮੈਂ ਧਿਆਨ 'ਚ ਰੱਖਿਆ ਵਾ। ਪਿੰਡ ਭਾਗਪੁਰ ਦੇ ਵਸਨੀਕ ਜੋ ਕਿ ਪਿੰਡ ਭਾਗਪੁਰ 'ਚ ਰਹਿੰਦੇ ਹਨ, ਜਿਨ੍ਹਾਂ ਦੀ ਜ਼ਮੀਨ ਨਾਲ ਲੱਗਦੇ ਪਿੰਡਾਂ ਦੇ ਖੇਤਰ ਦੀ ਹੱਦਬੰਦੀ ਅਧੀਨ ਆਉਂਦੀ ਹੈ, ਜਿਵੇਂ ਕਿ ਵਿਅਕਤੀ ਵਸਨੀਕ ਪਿੰਡ ਭਾਗਪੁਰ ਦਾ ਹੈ ਅਤੇ ਉਸ ਦੀ ਖੇਤੀਬਾੜੀ ਕਰਨ ਵਾਲੀ ਜ਼ਮੀਨ ਜੋ ਪਿੰਡ ਗੱਦੋਵਾਲ, ਲੱਖੋਵਾਲ, ਕਰੌੜ, ਘਮੈਤ, ਕੂਮਕਲਾਂ, ਕੂਮਖੁਰਦ, ਪ੍ਰਤਾਪਗੜ੍ਹ, ਰਾਈਆਂ, ਹੀਰਾਂ, ਮਾਨਗੜ੍ਹ ਅਤੇ ਕੋਹਾਲਾ ਜਾਂ ਇਸ ਤੋਂ ਇਲਾਵਾ ਕਿਸੇ ਹੋਰ ਪਿੰਡ ਦੇ ਖੇਤਰ ਦੇ ਵਿੱਚ ਜੇਕਰ ਭਾਗਪੁਰ ਦੇ ਗ੍ਰਾਮ ਸਭਾ ਦੇ ਮੈਂਬਰ ਦੀ ਜ਼ਮੀਨ ਆਉਂਦੀ ਹੈ, ਉਹ ਗ੍ਰਾਮ ਸਭਾ ਮੈਂਬਰ, ਉਹ ਵਿਅਕਤੀ ਆਪਣੀ ਜ਼ਮੀਨ ਇਸ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਪਣੀ ਜ਼ਮੀਨ ਨਹੀਂ ਦੇਣਾ ਚਾਹੁੰਦਾ। ਠੀਕ ਹੈ ਜੀ, ਕਿਉਂਕਿ ਕਈ ਵਾਰ ਗੱਗੇ ਵੀਰ ਦੀ ਜ਼ਮੀਨ ਜਾਂ ਕੂਮ ਵਾਲੇ ਖੇਤਰ 'ਚ ਆਉਂਦੀ ਹੈ ਜਾਂ ਕਿਸੇ ਦੀ ਰਾਈਆਂ 'ਚ ਆਉਂਦੀ ਆ ਜਾਂ ਇੱਧਰ ਹੀਰਾਂ 'ਚ ਆਉਂਦੀ ਆ, ਮਾਨਗੜ੍ਹ 'ਚ ਆਉਂਦੀ ਆ, ਇਸ ਗੱਲ ਨੂੰ ਵੀ ਧਿਆਨ 'ਚ ਰੱਖਿਆ ਗਿਆ ਵਾ। ਵਸਨੀਕ, ਮੈਂ ਇਹ ਨਹੀਂ ਕਿਹਾ ਉਹ ਵਿਅਕਤੀ, ਮੈਂ ਉਹ ਗ੍ਰਾਮ ਸਭਾ ਦਾ ਮੈਂਬਰ ਸ਼ਬਦ ਦਰਜ ਕੀਤਾ, ਕਿਉਂਕਿ ਇਹ ਬਾਅਦ ਚੋਂ ਇਹ ਬਾਬੂ ਜਿਹੜੇ ਹੁੰਦੇ ਆ ਨਾ, ਇਹ ਸਾਨੂੰ ਲੀਗਲ ਟਰਮਸ ਉਲਝਾ ਲੈਂਦੇ ਨੇ, ਇਸ ਕਰਕੇ ਵੀ ਉਹ ਗ੍ਰਾਮ ਸਭਾ ਮੈਂਬਰ ਸਮੁੱਚੇ ਤੌਰ ਤੇ ਵੀ ਉਹ ਆਪਣੀ ਨਹੀਂ ਦੇਣ। ਇਹ ਸਾਰਿਆਂ ਨੂੰ ਮਤਾ ਪ੍ਰਵਾਨ ਆ ਜੀ, ਇਹ ਇਹ ਮਤਾ ਪਾਸ ਕਰ ਦਈਏ ਜੀ। ਉਪਰੋਕਤ ਮਤਾ ਪੇਸ਼ ਕਰਕੇ ਪਾਸ ਹੋਇਆ ਹੈ ਤੇ ਪ੍ਰਵਾਨ ਹੈ। ਮਤਾ ਨੰਬਰ ਤਿੰਨ, ਮਤਾ ਪੇਸ਼ ਹੋ ਕੇ ਪਾਸ ਹੋਇਆ ਕਿ ਉਪਰੋਕਤ ਮਤਾ ਨੰਬਰ ਇੱਕ ਅਤੇ ਦੋ ਅਨੁਸਾਰ, ਇੱਕ ਦੇ ਵਿੱਚ ਸਮੁੱਚੀ ਹੱਦਬੰਦੀ, ਦੋ ਦੇ ਵਿੱਚ ਜੇ ਕਿਸੇ ਦਾ ਖੇਤਰ ਜਿਹੜਾ ਬਾਹਰ ਆਉਂਦਾ ਵਾ। ਮਤਾ ਨੰਬਰ ਇੱਕ ਅਤੇ ਦੋ ਦੇ ਅਨੁਸਾਰ ਕਿ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਕਾਰਵਾਈ ਕਰਨ ਸੰਬੰਧੀ ਜੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਸਰਕਾਰ ਦਾ ਨੁਮਾਇੰਦਾ ਸਰਪੰਚ ਗ੍ਰਾਮ ਪੰਚਾਇਤ ਦੀ ਆਗਿਆ ਤੋਂ ਬਿਨਾਂ ਪਿੰਡ ਭਾਗਪੁਰ ਦੀ ਹੱਦਬੰਦੀ ਵਿੱਚ ਜ਼ਮੀਨਾਂ ਤੇ ਕਬਜ਼ਾ ਕਰਨ ਦੀ ਨੀਅਤ ਜਾਂ ਸਾਡੇ ਫਸਲਾਂ ਨੂੰ ਕਬਜ਼ੇ ਅਧੀਨ ਨੁਕਸਾਨ ਕਰਨ ਦੇ ਕਦਮ ਚੁੱਕਣਗੇ ਤਾਂ ਉਹਨਾਂ ਖਿਲਾਫ ਗ੍ਰਾਮ ਸਭਾ ਦੇ ਮਤੇ ਦੀ ਉਲੰਘਣਾ ਦੀ ਕਾਰਵਾਈ ਕੀਤੀ ਜਾਵੇਗੀ। ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ, ਸੰਬੰਧਿਤ ਵਿਭਾਗ ਦਾ ਅਧਿਕਾਰੀ ਜਾਂ ਸਰਕਾਰ ਦਾ ਨੁਮਾਇੰਦਾ, ਕੋਈ ਬਾਬੂ ਸਾਡੀ ਜ਼ਮੀਨਾਂ ਤੇ ਬਿਨਾਂ ਗ੍ਰਾਮ ਪੰਚਾਇਤ ਦੀ ਆਗਿਆ ਤੋਂ ਬਿਨਾਂ ਜੇਕਰ ਇਸ ਖੇਤਰ ਦੇ ਵਿੱਚ ਆ ਕੇ ਆਪਦੇ ਪੀਲੇ ਪੰਜੇ ਚਲਾਉਣਗੇ ਜਾਂ ਕੋਈ ਪ੍ਰਸ਼ਾਸਨਿਕ ਪੁਲਿਸ ਦਾ ਦਬਾਅ ਲੈ ਕੇ ਆਉਣਗੇ, ਜੇਕਰ ਉਹਨੇ ਸਰਪੰਚ ਗ੍ਰਾਮ ਪੰਚਾਇਤ ਦੀ ਲੈਂਡ ਪਾਲਿਸੀ ਪਾਲਿਸੀ ਦੇ ਅਧੀਨ, ਅਸੀਂ ਇਹ ਨਹੀਂ ਵੀ ਅਸੀਂ ਆਪਣੀ ਇੱਕ ਸਟੇਟ ਬਣਾ ਲਈ, ਇਸ ਪਾਲਿਸੀ ਦੇ ਅਧੀਨ ਸਾਡੀ ਜ਼ਮੀਨਾਂ ਨੂੰ ਨੁਕਸਾਨ ਕਰਨ ਆਉਣਗੇ ਜਾਂ ਕਬਜ਼ੇ ਨਹੀਂ ਆਉਣਗੇ ਤਾਂ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ, ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਮਾਲੀ ਨੁਕਸਾਨ ਦੀ ਭਰਪਾਈ ਕਰਨ ਦੀ ਕਾਰਵਾਈ ਕੀਤੀ ਜਾਵੇਗੀ ਤੇ ਉਹਨਾਂ ਦੇ ਖਿਲਾਫ ਗ੍ਰਾਮ ਸਭਾ ਦੇ ਮਤੇ ਦੀ ਉਲੰਘਣਾ ਦੀ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਹ ਮਤਾ ਸਾਰਿਆਂ ਨੂੰ ਪ੍ਰਵਾਨ ਆ ਜੀ। ਕੱਲ੍ਹ ਨੂੰ ਇਹ ਆਸ ਆਉਣਗੇ ਤਾਂ ਸਾਰਿਆਂ ਨੂੰ, ਕਿਸੇ ਦੀ ਜ਼ਮੀਨ ਹੈ ਨਹੀਂ ਹੈ, ਇਹ ਸਾਡੇ ਵਜੂਦ ਦਾ ਸਵਾਲ ਹੈ। ਸਾਨੂੰ ਸਾਰਿਆਂ ਨੂੰ ਇੱਕ ਮਜ਼ਬੂਤ ਢਾਲ ਬਣ ਕੇ, ਤੁਹਾਡੀ ਵੱਡੀ ਢਾਲ ਤਾਂ ਤੁਸੀਂ ਇਸੇ ਜਗ੍ਹਾ ਤੇ ਆਪਣੇ ਪਿੰਡ ਦੀ ਚੁਣੀ ਸੀਗੀ, ਉਹ ਤਾਂ ਮੂਹਰੇ ਹੈਗੀ ਆ, ਪਰ ਉਹਦੇ ਨਾਲ ਨਾਲ ਤੁਹਾਡਾ ਸਾਰਿਆਂ ਦਾ ਖੜਾ ਲਾਜ਼ਮੀ ਖੜਨਾ ਹੋਣਾ ਜ਼ਰੂਰੀ ਹੈ। ਕੀ ਸਾਰਿਆਂ ਨੂੰ ਮਤਾ ਇਹ ਪ੍ਰਵਾਨ ਹੈ ਜੀ? ਪਾਸ ਕਰ ਦਈਏ ਜੀ? ਮਤਾ ਪੇਸ਼ ਹੋ ਕੇ ਪ੍ਰਵਾਨ ਹੋਇਆ ਹੈ। ਮਤਾ ਨੰਬਰ ਚਾਰ, ਇੱਕ ਮੈਂ ਦੱਸਣਾ ਚਾਹੁੰਦਾ, ਜਿਹੜੇ ਮਤੇ ਪਾਏ ਨੇ ਇਹ ਸਾਡੀ ਇਸ ਪਾਲਿਸੀ ਦੇ ਅਧੀਨ ਜਿਵੇਂ ਜਿਵੇਂ ਜਿਹੜੀ ਮੁੱਖ ਚੀਜ਼ਾਂ ਨੇ ਉਹਦੇ ਨਾਲ ਰਿਲੇਟਡ ਹੀ ਪਾਏ ਨੇ। ਮਤਾ ਨੰਬਰ ਚਾਰ, ਮਤਾ ਪੇਸ਼ ਹੋ ਪੇਸ਼ ਕਰਦਾ ਹਾਂ ਕਿ ਸਮੁੱਚੀ ਗ੍ਰਾਮ ਸਭਾ ਪਿੰਡ ਭਾਗਪੁਰ ਦੀ ਵਾਤਾਵਰਨ ਪ੍ਰੇਮੀ ਹੈ ਅਤੇ ਅੱਜ ਅੱਜ ਦੇ ਵੱਧ ਰਹੇ ਸ਼ਹਿਰੀਕਰਨ ਦੀ ਚਿੰਤਾ ਪ੍ਰਗਟ ਕਰਦੇ ਹੋਏ ਹਰ ਕਿਸਮ ਦੇ ਵੱਧ ਰਹੇ ਪ੍ਰਦੂਸ਼ਣ ਸੰਬੰਧੀ ਫਿਕਰਮੰਦ ਹੈ। ਪੰਜਾਬ ਸਰਕਾਰ ਨੇ ਉਨੱਤੀ ਤਿੰਨ ਦੋ ਹਜ਼ਾਰ ਪੱਚੀ ਨੂੰ ਜਲ ਪ੍ਰਦੂਸ਼ਣ ਰੋਕਥਾਮ ਅਤੇ ਨਿਯੰਤਰਣ ਸੋਧ ਐਕਟ ਦੋ ਹਜ਼ਾਰ ਚੌਵੀ ਨੂੰ ਅਪਣਾਇਆ ਹੈ। ਇਹ ਸੋਧ ਕੁਝ ਜਲ ਪ੍ਰਦੂਸ਼ਣ ਉਲੰਘਣਾਵਾਂ ਨੂੰ ਅਪਰਾਧ ਦੀ ਸ਼੍ਰੇਣੀ ਚੋਂ ਬਾਹਰ ਕੱਢਦੀ ਹੈ ਅਤੇ ਕੈਦ ਦੀ ਸਜ਼ਾ ਨੂੰ ਵਿੱਤੀ ਜੁਰਮਾਨਿਆਂ ਦੇ ਵਿੱਚ ਬਦਲਦੀ ਹੈ। ਸਰਕਾਰ ਨੇ ਅੱਗੇ ਜੇ ਕੋਈ ਪਾਣੀ ਖਰਾਬ ਕਰਦਾ ਸੀ, ਕਿਉਂਕਿ ਸਾਡੇ ਆਲੇ ਦੁਆਲੇ ਡਾਈਂਗਾਂ ਬਹੁਤ ਆਈਆਂ, ਸਾਨੂੰ ਬਹੁਤ ਵੱਡੀ ਸਮੱਸਿਆ ਵਾ, ਉਹ ਸਾਡਾ ਪਾਣੀ ਖਰਾਬ ਕਰਦੇ ਜਾ ਰਹੇ ਨੇ, ਨਾਲ ਸਾਡੀ ਹਵਾ ਖਰਾਬ ਕਰਦੇ ਜਾ ਰਹੇ ਨੇ। ਪਰ ਪਿੱਛੇ ਜੇ ਜੋ ਇੱਕ ਕਨੇ- ਕੇਂਦਰ ਸਰਕਾਰ ਦਾ ਪਹਿਲਾਂ ਐਕਟ ਆਇਆ, ਸਾਡੀ ਪੰਜਾਬ ਸਰਕਾਰ ਨੇ ਵੀ ਉਹਨੂੰ ਅਪਣਾ ਲਿਆ, ਕਿਉਂਕਿ ਸਾਨੂੰ ਇਹ ਸਮੱਸਿਆ ਅੱਜ ਲੱਗਦੀ ਨਹੀਂ ਪਰ ਆਉਣ ਵਾਲੇ ਟਾਈਮ 'ਚ ਆਉਣੀ ਹੈ ਤੇ ਅੱਜ ਵੀ ਆ ਰਹੀ ਹੈ। ਇੰਡਸਟਰੀ ਬਹੁਤ ਹੈ ਵੀ ਇਹ ਜਿਹੜੇ ਜਲ ਪ੍ਰਦੂਸ਼ਣ ਨੂੰ ਜਾਂ ਸਾਡੇ ਜਲ ਨੂੰ ਖਰਾਬ ਕਰਦੇ ਨੇ, ਇਹਦੇ ਵਿੱਚ ਸਰਕਾਰ ਨੇ ਅੱਗੇ ਤਾਂ ਸਜ਼ਾ ਸੀ ਛੇ ਛੇ ਸਾਲ ਦੀ, ਵੱਡੇ ਜੁਰਮਾਨੇ ਸੀ, ਹੁਣ ਇਹਨਾਂ ਨੇ ਸਿਰਫ ਤੇ ਸਿਰਫ ਜੁਰਮਾਨਿਆਂ ਪੈਸਿਆਂ ਦੇ ਵਿੱਚ ਉਹਨੂੰ ਕਰਤਾ, ਜੇ ਕੋਈ ਬੰਦਾ ਫੜਿਆ ਗਿਆ, ਦੋਸ਼ੀ ਪਾਇਆ ਗਿਆ, ਉਹਨੂੰ ਪੈਸੇ 'ਚ ਬਸ ਕੱਢ ਦਿਓ। ਉਹਦੇ ਵਿੱਚ ਇਹ ਮਤਲਬ ਇਹ ਕਹਿੰਦਾ ਜੀ ਵੀ ਸੋ ਜਲ ਪ੍ਰਦੂਸ਼ਣ ਦੀ ਉਲੰਘਣਾ ਅਪਰਾਧ ਦੀ ਸ਼੍ਰੇਣੀ ਨੂੰ ਬਾਹਰ ਕੱਢਦੀ ਹੈ, ਕੈਦ ਦੀ ਸਜ਼ਾ ਨੂੰ ਵਿੱਤੀ ਜੁਰਮਾਨਿਆਂ ਨਾਲ ਬਦਲਦੀ ਹੈ। ਇਸ ਤਬਦੀਲੀ ਨਾਲ ਜਿਹੜੇ ਸਮਾਜ ਵਿਰੋਧੀ ਅਨਸਰ ਆਪਣੀ ਨਿੱਜੀ ਹਿੱਤਾਂ ਦੇ ਲਈ ਭੂਮੀਗਤ ਪਾਣੀ ਅਤੇ ਦਰਿਆਵਾਂ ਦੇ ਪਾਣੀ ਨੂੰ ਦੂਸ਼ਿਤ ਕਰਦੇ ਹਨ, ਇਸ ਸੋਧ ਉਪਰੋਕਤ ਅਨਸਰਾਂ ਨੂੰ ਉਤਸ਼ਾਹਤ ਕਰੇਗੀ। ਇਹ ਸੋਧ ਉਪਰੋਕਤ ਅਨਸਰਾਂ ਨੂੰ ਉਤਸ਼ਾਹਤ ਕਰੇਗੀ। ਜਿਹੜੇ ਵਿਅਕਤੀ ਸਾਡਾ ਭੂਮੀਗਤ ਪਾਣੀ ਤੇ ਸਾਡੇ ਦਰਿਆਵਾਂ ਦੇ ਪਾਣੀ ਨੂੰ ਨਾ ਖਰਾਬ ਕਰਦੇ ਨੇ ਆਪਦੀ ਨਿੱਜੀ ਹਿੱਤਾਂ ਦੇ ਲਈ, ਇਹ ਸੋਧ ਨਾਲ ਮਤਲਬ ਉਹ ਉਤਸ਼ਾਹਤ ਹੋਣਗੇ ਤੇ ਸਾਨੂੰ ਜਿਹੜਾ ਹੈਗਾ ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ ਦੇ ਅਸੀਂ ਸ਼ਿਕਾਰ ਹੋਵਾਂਗੇ। ਤੇ ਗ੍ਰਾਮ ਸਭਾ ਸਰਕਾਰ ਨੂੰ ਅਪੀਲ ਕਰਦੀ ਹੈ ਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਅਪੀਲ ਕਰਦੀ ਹੈ ਕਿ ਜਲ ਹੀ ਜੀਵਨ ਹੈ। ਜੇਕਰ ਸਾਨੂੰ ਪੀਣ ਯੋਗ ਸਾਫ਼ ਪਾਣੀ ਨਹੀਂ ਮਿਲੇਗਾ ਤਾਂ ਮਨੁੱਖੀ ਜੀਵਨ ਖਤਰੇ ਵਿੱਚ ਪੈ ਜਾਵੇਗਾ। ਕਿਰਪਾ ਕਰਕੇ ਜਲ ਨੂੰ ਪ੍ਰਦੂਸ਼ਣ ਹੋਣ ਤੋਂ ਰੋਕਣ ਲਈ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਵੇ। ਇਹ ਮਤਾ ਸਾਰਿਆਂ ਨੂੰ ਪ੍ਰਵਾਨ ਆ ਜੀ? ਪਾਸ ਕਰ ਦਈਏ ਜੀ?
ਜਲ ਦੇ ਨਾਲ ਸੰਬੰਧਿਤ ਆ, ਥੋੜਾ ਜੋਸ਼ ਨਾਲ ਦੱਸੋ ਜੀ ਮੈਨੂੰ। ਹਾਂਜੀ, ਠੀਕ ਹੈ ਜੀ। ਇਹ ਮਤਾ ਪੜ੍ਹ ਕੇ ਸੁਣਾਇਆ ਗਿਆ ਹੈ, ਪੇਸ਼ ਕੀਤਾ ਗਿਆ ਹੈ ਅਤੇ ਪਾਸ ਕੀਤਾ ਗਿਆ ਤੇ ਸਭ ਨੂੰ ਪ੍ਰਵਾਨ ਹੈ। ਹੁਣ ਆਪਾਂ ਲਾਸਟ ਮਤਾ, ਪੰਜਵਾਂ ਮਤਾ, ਕਿਉਂਕਿ ਸਾਡਾ ਜਿਹੜਾ ਖੇਤੀ ਆ ਇਹ ਲਾਹੇਵੰਦ ਧੰਦਾ ਸੀ। ਪਿੱਛੇ ਜੇ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਉੱਤਮ ਖੇਤੀ ਮੱਧਮ ਵਪਾਰ ਨਖਿੱਧ ਚਾਕਰੀ, ਪਰ ਅੱਜ ਪੁੱਠਾ ਹੋ ਗਿਆ। ਮੁੱਖ ਮੰਤਰੀ ਸਾਹਿਬ ਅੱਜ ਵੀ ਉਹੀ ਹੈ, ਤੁਹਾਡਾ ਨਜ਼ਰੀਆ ਪੁੱਠਾ ਹੋਇਆ ਹੋਇਆ। ਖੇਤੀ ਉੱਤਮ ਸੀ, ਹੈ ਤੇ ਰਹੂਗੀ, ਕਿਉਂਕਿ ਮੇਰੇ ਪਾਤਸ਼ਾਹ ਨੇ ਕਿਹਾ ਵਾ। ਮੇਰੇ ਪਾਤਸ਼ਾਹ ਨੇ ਕਿਸੇ ਪੈਸਿਆਂ ਦੇ ਸੰਬੰਧਿਤ ਨਹੀਂ ਕਿਹਾ। ਤੁਸੀਂ ਕਹਿੰਦੇ ਹੋ ਕਿ ਮੈਂ ਖੇਤੀ ਕੀਤੀ ਆ, ਪਰ ਮੈਨੂੰ ਲੱਗਦਾ ਨਹੀਂ, ਕਿਉਂਕਿ ਜਿਹੜੇ ਸੱਜਣ ਖੇਤੀ ਕਰਦੇ ਆ, ਖੇਤੀ ਕਰਨ ਦੇ ਨਾਲ ਉਹਨਾਂ ਨੂੰ ਇੱਕ ਸਕੂਨ ਮਿਲਦਾ। ਖੇਤੀ ਕਰਨ ਵਾਲੇ ਬੰਦਿਆਂ ਨੂੰ ਛੇਤੀ ਛੇਤੀ ਡਿਪਰੈਸ਼ਨ ਨਹੀਂ ਹੁੰਦਾ। ਖੇਤੀ ਕਰਨ ਵਾਲੇ ਬੰਦੇ ਵਾਤਾਵਰਨ ਪ੍ਰੇਮੀ ਹੁੰਦੇ ਨੇ। ਖੇਤੀ ਕਰਨ ਵਾਲੇ ਬੰਦਿਆਂ ਦੇ ਵਿੱਚ ਸਹਿਣਸ਼ੀਲਤਾ ਤੇ ਸਹਿਜ ਆਉਂਦਾ, ਕਿਉਂਕਿ ਫਸਲ ਨੂੰ ਦਿਨ ਪਰ ਰਾਤ ਮਿਹਨਤ ਕਰਕੇ ਪਾਲ ਕੇ ਛੇ ਮਹੀਨੇ ਬਾਅਦ ਉਹਦਾ ਫਾਇਦਾ ਮਿਲਣਾ, ਉਹ ਵੀ ਮਿਲੇ ਨਾ ਮਿਲੇ, ਕੁਦਰਤ ਦੀ ਕਰੋਪੀ ਆ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਕਹਿਣ ਵਿਆਖਿਆ ਸੀ ਉਹ ਹੋਰ ਆ, ਪਰ ਤੁਸੀਂ ਉਹਨੂੰ ਅੱਜ ਦੀ ਕਮਰਸ਼ੀਅਲ ਵਿਆਖਿਆ ਦੇ ਨਾਲ ਤੁਸੀਂ ਕਨਵਰਟ ਕਰਤਾ। ਇਹ ਮਤਾ ਨੰਬਰ ਪੰਜ ਇਹ ਪੇਸ਼ ਕਰਦੇ ਹਾਂ ਕਿ ਸਮੂਹ ਗ੍ਰਾਮ ਸਭਾ ਪਿੰਡ ਭਾਗਪੁਰ ਦੇ ਮੈਂਬਰ ਸਰਕਾਰ ਦੀਆਂ ਲੈਂਡ ਪੂਲਿੰਗ ਅਧੀਨ ਉਪਜਾਊ ਜ਼ਮੀਨਾਂ ਨੂੰ ਬੰਜਰ ਬਣਾਉਣ ਦੀ ਨੀਤੀ ਦਾ ਵਿਰੋਧ ਕਰਦੇ ਹਨ ਅਤੇ ਸਮੂਹ ਗ੍ਰਾਮ ਸਭਾ ਸਰਕਾਰ ਨੂੰ ਬੇਨਤੀ ਕਰਦੀ ਹੈ ਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਬਹੁਗਿਣਤੀ ਲੋਕਾਂ ਦਾ ਮੁੱਖ ਕਿੱਤਾ ਖੇਤੀ ਹੈ। ਪੰਜਾਬ ਦੇ ਬਹੁਗਿਣਤੀ ਲੋਕ ਪਿੰਡਾਂ ਵਿੱਚ ਰਹਿੰਦੇ ਹਨ ਅਤੇ ਉਹ ਆਪਣੇ ਪਿੰਡਾਂ ਦਾ ਸ਼ਹਿਰੀਕਰਨ ਨਹੀਂ ਕਰਨਾ ਚਾਹੁੰਦੇ। ਅਸੀਂ ਆਪਣੇ ਪਿੰਡਾਂ ਦਾ ਸ਼ਹਿਰੀਕਰਨ ਤਾਂ ਨਹੀਂ ਕਰਨਾ ਚਾਹੁੰਦੇ ਜੀ, ਆਪਣੇ ਪਿੰਡਾਂ ਦਾ ਸ਼ਹਿਰੀਕਰਨ ਨਹੀਂ ਕਰਨਾ ਚਾਹੁੰਦੇ ਅਤੇ ਖੇਤੀਬਾੜੀ ਨੂੰ ਮੁਨਾਫੇ ਵਾਲਾ ਕਿੱਤਾ ਬਣਾਉਣਾ ਚਾਹੁੰਦੇ ਹਨ। ਸਮੂਹ ਗ੍ਰਾਮ ਸਭਾ ਉਪਰੋਕਤ ਵਿਚਾਰਾਂ ਦੇ ਨਾਲ ਸਹਿਮਤ ਸਹਿਮਤੀ ਜਤਾਉਂਦੇ ਹੋਏ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਨ ਕਿ ਖੇਤੀਬਾੜੀ ਨੂੰ ਲਾਹੇਵੰਦ ਧੰਦਾ ਬਣਾਉਣ ਲਈ ਸਵਾਮੀਨਾਥਨ ਰਿਪੋਰਟ ਲਾਗੂ ਕੀਤੀ ਜਾਵੇ, ਜਿਸ ਦੇ ਵਿੱਚ ਸਾਨੂੰ ਫਸਲਾਂ ਦਾ ਜੋ ਸਾਡਾ ਹੱਕ ਨਹੀਂ, ਸਾਨੂੰ ਸਾਡਾ ਸਾਡਾ ਹੱਕ ਆ, ਸਾਨੂੰ ਉਹ ਸਾਡਾ ਮੁੱਲ ਮਿਲਣਾ ਚਾਹੀਦਾ। ਗ੍ਰਾਮ ਸਭਾ ਸਮੁੱਚੀ ਇਹ ਬੇਨਤੀ ਅਪੀਲ ਕਰਦੀ ਹੈ ਕਿ ਡਾਕਟਰ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਆ ਉਹਨੂੰ ਲਾਗੂ ਕੀਤਾ ਜਾਵੇ ਅਤੇ ਜਲਦ ਤੋਂ ਜਲਦ, ਜਿਸ ਤਹਿਤ ਕਿਸਾਨਾਂ ਨੂੰ ਉਹਨਾਂ ਦੀਆਂ ਫਸਲਾਂ ਦਾ ਬਣਦਾ ਮਿਹਨਤਾਨਾ ਮੁੱਲ ਮਿਲੇਗਾ ਅਤੇ ਇਸ ਦੇ ਨਾਲ ਨਾਲ ਹੀ ਜਲਦ ਤੋਂ ਜਲਦ ਚੰਗੀ ਆਧੁਨਿਕ ਖੇਤੀ ਨੀਤੀ, ਖੇਤੀਬਾੜੀ ਨੀਤੀ ਬਣਾਈ ਜਾਵੇ, ਜਿਸ ਦੇ ਤਹਿਤ ਕਿਸਾਨਾਂ ਨੂੰ ਉਹਨਾਂ ਫਸਲਾਂ ਦਾ ਬਣਦਾ ਮੁੱਲ ਮਿਲੇ ਤੇ ਖੇਤੀ ਮੁਨਾਫੇ ਦਾ ਧੰਦਾ ਬਣ ਸਕੇ। ਸਮੂਹ ਗ੍ਰਾਮ ਸਭਾ ਪਿੰਡ ਭਾਗਪੁਰ ਦੀ ਪੰਜਾਬ ਸਰਕਾਰ ਨੂੰ ਡਾਕਟਰ ਸਵਾਮੀਨਾਥਨ ਦੀਆਂ ਜੋ ਸਿਫਾਰਸ਼ਾਂ ਨੇ ਉਹਨੂੰ ਲਾਗੂ ਕਰਨ ਤੇ ਇਸ ਦੇ ਨਾਲ ਨਾਲ ਖੇਤੀਬਾੜੀ ਨੀਤੀ ਬਣਾਉਣ ਦੀ, ਹਜੇ ਤੱਕ ਖੇਤੀਬਾੜੀ ਪਾਲਿਸੀ ਨਹੀਂ ਬਣੀ।
ਤੇ ਖੇਤੀਬਾੜੀ ਪਾਲਿਸੀ, ਜਿੱਥੇ ਤੁਸੀਂ ਸਾਡੀਆਂ ਫਸਲਾਂ ਨੂੰ ਬਰਬਾਦ, ਸਾਡੀ ਉਪਜਾਊ ਜ਼ਮੀਨ ਨੂੰ ਬਰਬਾਦ ਕਰਨਾ ਚਾਹੁੰਦੇ ਹੋ, ਤੁਸੀਂ ਤਾਂ ਕਿਸੇ ਨੂੰ ਪੁੱਛਿਆ ਨਹੀਂ, ਪਰ ਜੇ ਸਾਨੂੰ ਪੁੱਛੋ, ਸਮੁੱਚੀ ਗ੍ਰਾਮ ਸਭਾ ਜਿਹੜੇ ਇਸ ਪੰਜਾਬ ਦੇ ਵਸਨੀਕ ਨੇ, ਜਿਹਦਾ ਤਕਰੀਬਨ ਸੱਤ ਅੱਠ ਸੌ ਏਕੜ ਤੁਸੀਂ ਬਰਬਾਦ ਕਰਨਾ ਚਾਹੁੰਦੇ ਹੋ, ਸਮੁੱਚੀ ਗ੍ਰਾਮ ਸਭਾ ਤੁਹਾਨੂੰ ਇਹ ਕਹਿੰਦੀ ਆ ਪੰਜਾਬ ਸਰਕਾਰ ਜੀ ਕਿ ਕਿਰਪਾ ਕਰਕੇ ਕਿਰਪਾ ਕਰਕੇ ਸ਼ਹਿਰੀਕਰਨ ਛੱਡ ਕੇ ਸਾਡੇ ਪਿੰਡਾਂ ਨੂੰ ਤੁਸੀਂ ਜੋ ਪਿੰਡਾਂ ਦੀ ਖੂਬਸੂਰਤੀ ਉਹਨੂੰ ਬਰਬਾਦ ਨਾ ਕਰੋ ਤੇ ਜਲਦ ਤੋਂ ਜਲਦ ਖੇਤੀਬਾੜੀ ਨੀਤੀ ਲਿਆਈ ਜਾਵੇ ਤਾਂ ਕਿ ਸਾਡੀ ਫਸਲਾਂ ਦਾ ਮਿਹਨਤੀ ਸਾਨੂੰ ਮੁੱਲ ਮਿਲ ਸਕੇ ਤੇ ਖੇਤੀਬਾੜੀ ਸਾਡਾ ਪਿਤਾ ਪੁਰਖੀ ਜੋ ਧੰਦਾ ਵਾ ਉਹ ਇੱਕ ਮੁਨਾਫੇ ਵਾਲਾ ਧੰਦਾ ਬਣ ਸਕੇ ਤੇ ਜਲਦ ਤੇ ਜਲਦ ਜਲਦ ਤੋਂ ਜਲਦ ਖੁਸ਼ਹਾ ਇਹਦਾ ਖੇਤੀਬਾੜੀ ਨੀਤੀ ਲਿਆਈ ਜਾਵੇ, ਜਿਸ ਦੇ ਤਹਿਤ ਜਲਦ ਤੋਂ ਜਲਦ ਖੁਸ਼ਹਾਲ ਕਿਸਾਨੀ ਲਈ ਚੰਗੀ ਖੇਤੀਬਾੜੀ ਨੀਤੀ ਬਣਾਈ ਜਾਵੇ ਤੇ ਉਹਨੂੰ ਲਾਗੂ ਕਰਨ ਦੀ ਅਪੀਲ ਕਰਦੀ ਹੈ। ਉਪਰੋਕਤ ਸਾਰੇ ਮਤੇ ਮਤਾ ਨੰਬਰ ਇੱਕ, ਦੋ, ਤਿੰਨ, ਚਾਰ ਅਤੇ ਪੰਜ ਪੇਸ਼ ਹੋ ਕੇ ਪਾਸ ਹੋਏ ਹਨ, ਜੋ ਕਿ ਸਮੂਹ ਗ੍ਰਾਮ ਸਭਾ ਪ੍ਰਵਾਨ ਕਰਦੀ ਹੈ। ਪ੍ਰਵਾਨ ਹੈ ਜੀ? ਜੈਕਾਰਾ ਛੱਡੀਏ ਜੀ, ਬੋਲੇ ਸੋ ਨਿਹਾਲ। ਇਹ ਅੱਜ ਦੀ ਗ੍ਰਾਮ ਸਭਾ ਦੇ ਕੁਝ ਮੁੱਖ ਮਤੇ ਸੀ, ਜਿਹੜੇ ਕਿ ਆਪਾਂ ਸਾਰਿਆਂ ਦੇ ਤੁਹਾਡੇ ਜੋ ਵਿਚਾਰ ਸੀ ਉਹ ਤੁਹਾਡੇ ਵਿਚਾਰਾਂ ਨੂੰ ਅੱਖਰਾਂ ਵਿੱਚ ਪਰੋ ਕੇ ਇਸ ਸਰਕਾਰੀ ਦਸਤਾਵੇਜ਼ ਦੇ ਵਿੱਚ ਦਰਜ ਕੀਤੇ ਨੇ, ਜਿਹੜੇ ਕਿ ਤੁਸੀਂ ਸਾਈਨ, ਕਾਫੀ ਕੋਰਮ ਵੀ ਪੂਰਾ ਹੈ, ਬਹੁਤ ਸਾਈਨ ਹੋ ਗਏ। ਜਿਹੜੇ ਕੋਈ ਸੱਜਣ ਹਜੇ ਆ ਰਹੇ, ਉਹ ਜੇ ਕੋਈ ਸੱਜਣ ਰਹਿ ਵੀ ਗਿਆ ਉਹ ਵੀ ਆਪਣੇ ਸਾਈਨ ਦਰਜ ਕਰ ਦਿਓ। ਇਸ ਦੇ ਤਹਿਤ ਇਹ ਮਤੇ ਦੇ ਵਿੱਚ ਏਡੀ ਸ਼ਕਤੀ ਹੈ ਕਿ ਪੰਜਾਬ ਸਰਕਾਰ ਦੀ ਹਿੰਮਤ ਨਹੀਂ ਪੈ ਸਕਦੀ ਕਿ ਉਹ ਆਪਣੇ ਪਿੰਡ ਦੀ ਹੱਦਬੰਦੀ ਦੇ ਵਿੱਚ ਇਹਦੇ ਇਹਦੇ ਵੀ ਇਸ ਪਾਲਿਸੀ ਨੂੰ ਲਾਗੂ ਕਰਦੇ, ਕਿਉਂਕਿ ਇਹ ਇਕੱਲਾ ਮੇਰਾ ਕਿਸੇ ਹੋਰ ਦੋ ਚਾਰ ਬੰਦਿਆਂ ਵਿਅਕਤੀਆਂ ਦਾ ਨਹੀਂ, ਇਹ ਸਮੁੱਚੀ ਗ੍ਰਾਮ ਸਭਾ ਦਾ ਇਹ ਮਤਾ ਵਾ ਤੇ ਲੋਕ ਵੱਡੇ ਨੇ ਤੇ ਇਸ ਮਤੇ ਨੂੰ ਕੋਈ ਵੀ ਨਹੀਂ ਉਲੱਦ ਸਕਦਾ। ਇਸ ਮਤੇ ਨੂੰ ਅਸੀਂ ਸੰਬੰਧਿਤ ਜਿਹੜਾ ਸਾਡਾ ਪੰਚਾਇਤੀ ਵਿਭਾਗ ਆ ਉਹਨੂੰ ਵੀ ਕਾਪੀ ਭੇਜਾਂਗੇ, ਸੰਬੰਧਿਤ ਗਲਾਡਾ ਪੁੱਡਾ, ਸੰਬੰਧਿਤ ਮੰਤਰੀ ਨੂੰ, ਸੰਬੰਧਿਤ ਹੋਰ ਵੀ ਸੈਂਟ, ਇਹਦੇ ਨਾਲ ਨਾਲ ਜੋ ਨਿਰਣੇ ਐਪਸ ਕੇਂਦਰ ਸਰਕਾਰ ਦੀ ਹੈ ਉਹਦੇ ਤੇ ਆਪਣੀ ਅੱਜ ਦੀ ਮੀਟਿੰਗ ਰਜਿਸਟਰਡ ਹੋ ਚੁੱਕੀ ਹੈ, ਉਹਦੇ ਤੇ ਮਤੇ ਦੀ ਜਿਹੜਾ ਏਜੰਡਾ ਕੱਢਿਆ ਉਹਦੀ ਕਾਪੀ ਪਾ ਚੁੱਕੀ ਹੈ, ਜਿੱਥੇ ਇੱਕ ਡਾਕੂਮੈਂਟ ਵੀ ਬਣ ਗਿਆ ਤੇ ਉਹਦੇ ਨਾਲ ਆਨਲਾਈਨ ਵੀ ਅਸੀਂ ਆਪਣੇ ਅੱਜ ਦੀ ਜਿਹੜੀ ਇਹ ਮੀਟਿੰਗ ਆ ਉਹਨੂੰ ਅਸੀਂ ਦਰਜ ਕਰ ਚੁੱਕੇ ਹਾਂ ਕਿ ਅਸੀਂ ਸਮੁੱਚੇ ਤੌਰ ਤੇ ਸਾਰਾ ਪਿੰਡ ਭਾਗਪੁਰ ਇਸ ਨੀਤੀ ਦਾ ਵਿਰੋਧ ਕਰਦੇ ਹਾਂ। ਬਿਲਕੁਲ ਵੀ ਕਿਸੇ ਵੀ ਕੀਮਤ ਤੇ ਪਿੰਡ ਇਹ ਨੀਤੀ ਨੂੰ ਅਸੀਂ ਆਪਣੇ ਪਿੰਡ ਦੇ ਵਿੱਚ ਨਹੀਂ ਲਾਗੂ ਹੋਣ ਦੇਵਾਂਗੇ। ਤੇ ਆਪ ਸਭ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਇੰਨੇ ਸੂਝਵਾਨ ਨੇ, ਜਿਹੜੇ ਇੰਨੇ ਜਾਗਰੂਕ ਨੇ, ਜਿਨ੍ਹਾਂ ਨੇ ਆਪਣੇ ਆਉਣ ਵਾਲਾ ਜੋ ਸਾਡਾ ਇੱਕ ਸਾਡਾ ਭਵਿੱਖ ਜਿਹੜਾ ਇਹ ਸਰਕਾਰ ਗੰਧਲਾ ਬਣਾਉਣ ਜਾ ਰਹੀ ਸੀ, ਜਿਹੜਾ ਸਾਨੂੰ ਹਨੇਰੇ ਸੁੱਟਣ ਜਾ ਰਹੀ ਸੀ, ਉਹਦੇ ਵਿੱਚ ਤੁਸੀਂ ਇਕੱਠੇ ਲਾਮਬੰਦ ਹੋਏ ਹੋ। ਫਿਰ ਬੇਨਤੀ ਕਰਦਾ ਕਿ ਇਹ ਲੜਾਈ ਲੰਬੀ ਜਾਊਗੀ, ਇਸ ਲੜਾਈ ਦੇ ਵਿੱਚ ਸਾਨੂੰ ਪਤਾ ਨਹੀਂ ਕਿੰਨੀ ਵਾਰ ਸਾਨੂੰ ਮੈਦਾਨੇ ਜੰਗ ਵਿੱਚ ਆਉਣਾ ਪੈਣਾ। ਬਸ ਬੇਨਤੀ ਹੈ, ਮੂਹਰੇ ਲਾ ਕੇ ਤੁਹਾਡਾ ਇਹ ਬੱਚਾ ਡਟ ਕੇ ਕਾਨੂੰਨੀ ਤੌਰ ਤੇ ਜਿੱਥੇ ਵੀ ਕਿਸੇ ਵੀ ਤੌਰ ਤੇ ਲੜਾਈ ਲੜਨੀ ਪਊਗੀ, ਡਟ ਕੇ ਮੈਂ ਸਮੁੱਚੀ ਪੰਚਾਇਤ, ਸਮੁੱਚੇ ਤੁਹਾਡਾ ਭਾਈਚਾਰਾ, ਆਪਾਂ ਡਟ ਕੇ ਲੜਾਈ ਲੜਾਂਗੇ। ਬਸ ਕੇਵਲ ਤੇ ਕੇਵਲ ਇੱਕ ਚੀਜ਼ ਦੀ ਲੋੜ ਆ, ਤੁਹਾਡੇ ਸਾਥ ਦੀ, ਤੁਹਾਡੇ ਹੰਗਾਰੇ ਦੀ, ਤੁਹਾਡੇ ਪਿਆਰ ਦੀ, ਤੁਹਾਡੇ ਆਸ਼ੀਰਵਾਦ ਦੀ। ਸੋ ਅੱਜ ਦੀ ਜਿਹੜੀ ਇਹ ਗ੍ਰਾਮ ਸਭਾ, ਇਹ ਆਪਾਂ ਅਣਮਿੱਥੇ ਸਮੇਂ ਲਈ ਉਠਾ ਉਠਾਉਣ ਲੱਗੇ ਹਾਂ। ਅੱਜ ਦੀ ਗ੍ਰਾਮ ਸਭਾ ਅਣਮਿੱਥੇ ਸਮੇਂ ਲਈ ਉਠਾ ਦਿੱਤੀ ਗਈ ਹੈ। ਮਤਾ ਪੇਸ਼ ਹੋ ਕੇ ਪ੍ਰਵਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।